ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ jabbarchaudhary। ਮੇਰੇ Punjab ਵਾਸੀਓ, ਅੱਜ ਮੈਂ ਤੁਹਾਡੀ ਜਿਹੜੀ ਗੱਲਬਾਤ ਹੈ, ਜਿਹੜੀ ਮੁਲਾਕਾਤ ਹੈ, ਉਹ ਮੈਂ ਤੁਹਾਡੀ ਕਰਾਉਣੀ ਹੈ ਇਤਿਹਾਸ ਦੇ ਨਾਲ। ਤੇ ਇਹ ਇਤਿਹਾਸ ਹੈ ਸਾਡਾ Punjab ਦਾ, ਇਤਿਹਾਸ ਹੈ ਸਾਡੀਆਂ ਸਾਡਾ ਪੰਜਾਬੀਆਂ ਦਾ ਤੇ ਇਤਿਹਾਸ ਹੈ ਸਾਡੇ ਸਿੱਖਾਂ ਦਾ। ਮੇਰੇ ਨਾਲ ਜਿਹੜੇ ਤੁਸੀਂ ਮਹਿਮਾਨ ਅਚੇਚੇ ਵੇਖਦੇ ਪਏ ਹੋ, ਇਹ ਹੈ ਨੇ ਜਨਾਬ ਜਸਪਾਲ ਸਿੰਘ ਬੈਂਸ ਸਾਹਿਬ। ਇਹ ਸੱਤ ਕਿਤਾਬਾਂ ਦੇ ਮੁਸੰਨਫ ਨੇ, ਸੱਤ ਕਿਤਾਬਾਂ ਦੇ ਆਫਰ ਆਥਰ ਨੇ ਤੇ ਈਸਟਰਨ ਮੀਡੀਆ ਜਿਹੜਾ ਇਹਨਾਂ ਦੇ ਉਹਦੇ ਉਹਦੇ ਪਬਲਿਸ਼ਰ ਨੇ, ਇੱਕ ਅਖਬਾਰ ਚਲਾ ਕੱਢਦੇ ਰਹੇ ਈਸਟਰਨ ਮੀਡੀਆ ਦੇ ਨਾਂ ਤੋਂ। ਤੇ ਉਸ ਤੋਂ ਬਾਅਦ ਸੱਤ ਕਿਤਾਬਾਂ ਲਿਖੀਆਂ ਔਰ ਸੱਤੇ ਦੀਆਂ ਸੱਤੇ ਕਿਤਾਬਾਂ ਜਿਹੜੀਆਂ ਉਹ ਪੜ੍ਹਨ ਦੇ ਕਾਬਲ ਨੇ। ਉਹ ਸਾਡਾ ਇਤਿਹਾਸ ਹੈ, ਉਹ ਸਾਡੇ ਚੁਰਾਸੀ ਤੋਂ ਲੈ ਕੇ ਹੁਣ ਤੱਕ ਅੱਗੇ ਪਿੱਛੇ ਬਹੁਤ ਕੁਝ ਇਹਨਾਂ ਨੇ ਲਿਖਿਆ। ਮੈਂ ਇਹਨਾਂ ਕੋਲੋਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਕ ਗੱਲ ਹੋਰ, ਇਹਨਾਂ ਦੇ ਖਾਨਦਾਨ ਦੇ ਵਿੱਚ ਜਿਹੜਾ ਆਪਣਾ ਉਹ ਬਗਾਵਤ ਹੈਗੀ ਹੈ, ਇਹਨਾਂ ਦੇ ਖੂਨ ਵਿੱਚ ਬਗਾਵਤ ਹੈ। ਇਹਨਾਂ ਨੇ ਅੰਗਰੇਜ਼ਾਂ ਦੀ ਬਗਾਵਤ ਕੀਤੀ, ਫਿਰ ਹਿੰਦੂਆਂ ਦੀ ਬਗਾਵਤ ਕੀਤੀ ਔਰ ਇਹਨਾਂ ਦਾ ਅਚੇਚਾ ਰਿਕਾਰਡ ਹੈਗਾ ਕਿ ਇਹਨਾਂ ਨੇ ਇਹਨਾਂ ਦੀ ਪੂਰੀ ਫੈਮਿਲੀ ਦੇ ਵਿੱਚੋਂ ਕਿਸੇ ਨੇ ਅੱਜ ਤੱਕ ਕੋਈ ਸਰਕਾਰ ਦੀ ਕੋਈ ਨੌਕਰੀ, ਕੋਈ ਐਜ਼ਾਜ਼, ਕੋਈ ਅਵਾਰਡ ਨਹੀਂ ਲਿੱਤਾ। ਤੇ ਜਸਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਟਾਈਮ ਦਿੱਤਾ।
ਹਾਂਜੀ ਚੌਧਰੀ ਸਾਹਿਬ ਜੀ, ਆਪ ਜੀ ਨੂੰ ਅਤੇ ਸਾਡੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਲਾਮ ਅਲੈਕਮ ਐਂਡ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੈਂਸ ਸਾਹਿਬ, ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਕਿਤਾਬਾਂ ਤੇ ਲਿਖੀਆਂ, ਜ਼ਾਹਿਰ ਹੈ ਤੁਸੀਂ ਹੰਢਾਇਆ ਇਤਿਹਾਸ ਨੂੰ। ਅੱਜ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ, ਸਾਡੇ ਸਭ ਤੋਂ ਜਿਹੜਾ ਦੁਖਦ ਜਿਹੜੀ ਘਟਨਾ ਸਾਡੀ ਆਪਣਾ Punjab ਦੀ, ਪੰਜਾਬੀਆਂ ਦੀ ਘਟੀ, ਉਹ ਘਟੀ ਚੁਰਾਸੀ ਦੀ, ਉੱਨੀ ਸੌ ਚੁਰਾਸੀ ਜੋ ਹੋਇਆ ਆਪਣਾ ਅਸੀਂ Operation Blue star ਜਿਹੜਾ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਆਪਣੀ ਕਿਤਾਬ ਜਿਹੜੀ ਇਹ ਇਹ ਤੇ ਤੁਸੀਂ ਲਿਖੀ ਏ ਕਿ ਚੁਰਾਸੀ ਤੋਂ ਪਹਿਲੇ ਕੀ ਘਟਨਾਵਾਂ ਹੋਈਆਂ, ਬਾਅਦ ਵਿੱਚ ਕੀ ਘਟਨਾ। ਅਸੀਂ ਸ਼ੁਰੂ ਕਰਨੇ ਆ, ਤੁਹਾਡਾ ਕੀ ਮੁਸ਼ਾਹਿਦਾ ਹੈ, ਇਹ ਕਿਉਂ ਚੁਰਾਸੀ ਕੀਤੀ ਹਿੰਦੁਸਤਾਨ ਨੇ, ਕਿਉਂ ਸਰਕਾਰਾਂ ਨੇ ਉੱਥੇ ਜਿਹੜਾ ਸੀ ਆਪਣਾ ਇਹ ਫੌਜਾਂ ਚੜਾਈਆਂ ਤੇ ਕਿਉਂ ਆਪਣਾ ਅਪਮਾਨ ਕੀਤਾ ਸਾਡੇ ਆਪਣਾ ਇਹਦਾ ਗੋਲਡਨ ਟੈਂਪਲ ਦਾ?
ਚੌਧਰੀ ਸਾਹਿਬ ਜੀ, ਇਹ ਦੇਖੋ, ਜੇ ਆਪਾਂ ਪਿਛ ਆਪਾਂ ਪਿਛਲੇ ਝਾਤੀ ਮਾਰੀਏ ਇਤਿਹਾਸ ਦੇ ਵਿੱਚ ਤਾਂ ਸਾਢੇ ਪੰਜ ਸੌ ਸਾਲ ਤੋਂ ਗੁਰੂ ਨਾਨਕ ਸਾਹਿਬ ਦੇ, ਜਦੋਂ ਗੁਰੂ ਨਾਨਕ ਸਾਹਿਬ ਨੇ Sikh ਧਰਮ ਨੂੰ ਨਵੀਂ ਫਿਲਾਸਫੀ ਦਿੱਤੀ ਦੁਨੀਆ ਨੂੰ Sikh ਧਰਮ ਦੀ, ਤਾਂ ਉਹ ਉਸ ਵੇਲੇ ਤੋਂ ਹੀ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਬ੍ਰਾਹਮਣ ਸੀਗਾ, ਵਿਪਰ ਸੀਗਾ, ਉਹਦੀ ਜਿਹੜੀ ਮਰਿਆਦਾ ਸੀਗੀ ਜਨੇਊ ਪਾਉਣ ਦੀ, ਵਰਨ ਵੰਡ ਦੀ, ਲੋਕਾਂ ਦਾ ਖੂਨ ਪੀਣ ਦੀ, ਉਸ ਮਰਿਆਦਾ ਤੋਂ ਇਨਕਾਰ ਕਰ ਦਿੱਤਾ ਛੋਟੀ ਉਮਰ ਦੇ ਵਿੱਚ ਹੀ।
ਹੂੰ ਹੂੰ ਬਿਲਕੁਲ ਠੀਕ ਹੈ।
ਸੋ ਸੋ ਲਗਾਤਾਰ ਗੁਰੂ ਨਾਨਕ ਦੇਵ ਜੀ ਨੇ, ਦਸਾਂ ਗੁਰੂ ਸਾਹਿਬਾਂ ਨੇ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ, ਸਰਬੱਤ ਦੇ ਭਲੇ ਦਾ, ਮਨੁੱਖਤਾ ਦਾ, ਏਕ ਨੂਰ ਤੇ ਸਭ ਜਗ ਉਪਜੇ ਕੋ ਭਲੇ ਕੋ ਮੰਦੇ, ਉਹਨਾਂ ਨੇ ਇਹ ਗੱਲ ਦੱਸ ਦਿੱਤੀ ਵੀ ਦੁਨੀਆ ਦੇ ਉੱਤੇ ਕੋਈ ਵੀ ਇਨਸਾਨ ਪੈਦਾ ਹੁੰਦਾ ਹੈਗਾ, ਰੰਗ, ਨਸਲ, ਧਰਮ, ਉਹ ਸਾਰੇ ਹੀ ਇੱਕੋ ਉਸ ਪਰਮਾਤਮਾ ਵਾਹਿਗੁਰੂ ਅੱਲਾ ਦੇ ਅਸੀਂ ਧੀਆਂ ਪੁੱਤਰ ਹਾਂ।
ਬਿਲਕੁਲ।
ਜਦੋਂ ਕਿ ਜਿਹੜੀ ਵਰਨ ਵੰਡ ਆ ਉਹ ਸਾਨੂੰ ਵੰਡਦੀ ਆ, ਉਹ ਸਾਨੂੰ ਮਾਰਦੀ ਆ, ਉਹ ਬ੍ਰਾਹਮਣ ਦਾ ਜਿਹੜਾ ਰੁਤਬਾ ਹੈਗਾ ਉੱਚਾ ਰੱਖਦੀ ਆ ਤੇ ਸਾਨੂੰ ਉਹਨਾਂ ਦੀ ਗੁਲਾਮ ਬਣਾਉਂਦੀ ਆ।
ਹੂੰ ਠੀਕ ਹੈ।
ਇਹੀ ਸਾਡੀ ਵਿਪਰ ਦੀ ਤਾਂ ਖਾਲਸਾ ਪੰਥ ਦੀ ਉਹ ਦੁਸ਼ਮਣੀ ਸਮਝਦੇ ਹੈਗੇ ਆ।
ਠੀਕ ਹੈ।
ਤੇ ਇਸ ਇਸ ਕਰਕੇ ਹੀ ਅੱਜ ਅਸੀਂ ਇਹ ਜਿਹੜੀ ਸਾਡੇ, ਜੇ ਤੁਸੀਂ ਸਾਊਥ ਏਸ਼ੀਆ ਦੀ ਗੱਲ ਕਰੀਏ ਜਾਂ ਆਪਾਂ ਨਾਰਦਰਨ India ਦੀ ਗੱਲ ਕਰੀਏ, ਉਪ ਮਹਾਦੀਪ ਦੀ ਗੱਲ ਕਰੀਏ, ਕਿਉਂਕਿ India ਕਦੇ ਵੀ ਇੱਕ ਦੇਸ਼ ਨਹੀਂ ਹੋਇਆ ਹੈਗਾ, ਭਾਰਤ ਇੱਕ ਦੇਸ਼ ਨਹੀਂ ਹੋਇਆ ਹੈਗਾ, ਇਹ ਇੱਕ ਪਖੰਡ ਭਾਰਤ ਆ ਜਿਹਨੂੰ ਕਿ ਉਹ ਅਖੰਡ ਭਾਰਤ ਕਹਿ ਰਹੇ ਹੈਗੇ ਆ।
ਇਹ ਪਖੰਡ ਭਾਰਤ ਹੈ, ਸਹੀ ਕਹਿ ਰਹੇ, ਪਖੰਡ ਭਾਰਤ, ਇਹਨੂੰ ਅਖੰਡ ਭਾਰਤ ਕਹਿੰਦੇ ਨੇ।
ਇਹ ਪਖੰਡ ਭਾਰਤ ਹੈਗਾ ਆ। ਇਸ ਪਖੰਡ ਭਾਰਤ ਨੇ ਸਾਡਾ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ, ਜਦ ਦੇ ਬ੍ਰਾਹਮਣ ਆਰੀਅਨ ਲੋਕ ਸਾਊਥ ਏਸ਼ੀਆ ਜਾਂ ਨਾਰਦਰਨ India ਦੇ ਵਿੱਚ ਆਏ ਆ, ਉਸ ਦਿਨ ਤੋਂ ਹੀ ਸਾਡਾ ਇਹ ਲਹੂ ਪੀਂਦੇ ਜਾ ਰਹੇ ਹੈਗੇ ਆ।
ਹੂੰ ਹੂੰ
ਤੇ ਜੇ ਅਸੀਂ ਇਸ ਚੀਜ਼ ਨੂੰ ਅਸੀਂ ਨਿਖਾਰ ਕੇ ਦੇਖੀਏ ਤਾਂ ਅੱਜ RSS ਜਿਹੜਾ ਆਪਣਾ ਸੌਵਾਂ ਸਾਲ ਉਹ ਸੈਲੀਬ੍ਰੇਟ ਕਰ ਰਹੇ ਆ throughout the India, throughout the world ਕਹਿ ਲਓ, ਤੇ ਉਹ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਹੈਗਾ।
ਹੂੰ ਪੂਰਾ ਹੂੰ ਹੂੰ
ਮੈਂ ਸਾਡੇ ਜਿਹਦੇ ਸ਼ਬਦ ਵਰਤਦਾ ਉਹਦੇ ਵਿੱਚ ਇਕੱਲੇ ਸਿੱਖਾਂ ਦੀ ਗੱਲ ਨਹੀਂ ਆਉਂਦੀ ਹੈਗੀ, ਉਹਦੇ ਵਿੱਚ ਹਰੇਕ ਉਸ ਇਨਸਾਨ ਦੀ ਗੱਲ ਆਉਂਦੀ ਹੈਗੀ ਆ ਜਿਹੜਾ ਆਪਣੇ ਆਪ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਅੱਲਾ ਦਾ ਆਪਣੇ ਆਪ ਨੂੰ ਬਾਸ਼ਿੰਦਾ ਸਮਝਦਾ ਹੈਗਾ।
ਹੂੰ
ਤੇ ਸਾਨੂੰ ਇਕੱਠੇ ਹੋ ਕੇ ਇਸ ਵਿਪਰ ਨੂੰ ਚੈਲੰਜ ਕਰਨਾ ਚਾਹੀਦਾ ਹੈਗਾ, ਤਦ ਹੀ ਅਸੀਂ ਇਸ ਗੁਲਾਮੀ ਦੇ ਵਿੱਚੋਂ ਨਿਕਲ ਸਕਦੇ ਹੈਗੇ ਆ।
ਹੂੰ ਹੂੰ
ਹਰਮੰਦਰ ਸਾਹਿਬ ਦਾ ਅਟੈਕ ਜਿਹੜਾ ਵੀਹਵੀਂ ਸਦੀ ਦੇ ਅਖੀਰ ਦਾ ਹੈਗਾ, ਜਦੋਂ ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਗਈ ਹੈਗੀ ਆ ਸਾਇੰਟਿਫਿਕ ਸਾਇੰਟੀਫਿਕ ਤੌਰ ਦੇ ਉੱਤੇ, ਟੈਕਨੀਕਲੀ ਤੌਰ ਦੇ ਉੱਤੇ, ਤਾਂ ਉਸ ਵੇਲੇ ਇਹ ਜਿਹੜਾ ਭਾਰਤੀ Hindutwa ਹੈਗਾ ਆ ਉਹ ਸਾਡੇ ਉੱਤੇ ਹਮਲੇ ਕਰਕੇ ਸਾਨੂੰ ਮਾਰਨਾ ਚਾਹੁੰਦਾ ਹੈਗਾ, ਸਾਨੂੰ ਖਤਮ ਕਰਨਾ ਚਾਹੁੰਦਾ ਹੈਗਾ, ਜਿਹਨੂੰ ਖਾਲਸਾ ਪੰਥ ਨੇ ਅਸੈਪਟ ਕਰ ਲਿਆ ਹੈਗਾ ਕਿ ਨੌ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਅਕਾਲ ਤਖਤ ਸਾਹਿਬ ਦੇ ਉੱਤੇ ਸੱਦ ਕੇ, ਜਿਹਦੇ ਵਿੱਚ ਮਿਲੀਅਨ ਤੋਂ ਉੱਤੇ ਲੋਕ ਇਕੱਠੇ ਹੋਏ, ਦਸ ਲੱਖ ਤੋਂ ਉੱਤੇ ਲੋਕ ਇਕੱਠੇ ਹੋਏ, ਉਹਨਾਂ ਨੇ ਇਹ ਚੈਲੰਜ ਸਵੀਕਾਰ ਕਰਦਿਆਂ ਹੋਇਆਂ Khalistan ਨੂੰ ਆਜ਼ਾਦ ਕਰਨ ਦਾ ਇੱਕ ਜਿਹੜੀ ਸਹੁੰ ਖਾਧੀ ਆ ਅਤੇ ਉੱਥੇ ਮਤਾ ਪਾਸ ਕੀਤਾ ਗਿਆ ਹੈਗਾ, ਰੈਜ਼ੋਲੂਸ਼ਨ ਪਾਸ ਕੀਤਾ ਗਿਆ ਹੈਗਾ,
ਹੂੰ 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 ਹਰਿਮੰਦਰ ਸਾਹਿਬ ਰੈਜ਼ੋਲੂਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ।
ਜਿਹਨੂੰ ਅਕਾਲ ਤਖਤ ਅਕਾਲ ਸਾਹਿਬ ਦੀ ਅਕਾਲ ਤਖਤ ਸਾਹਿਬ ਦੀ ਆਪਾਂ ਸਰਬੱਤ ਖਾਲਸਾ ਕਹਿੰਦੇ ਹੈਗੇ ਆ, ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ।
ਹਾਂ, ਉੱਨੀ ਸੌ ਛਿਆਸੀ। ਤੇ ਇਹ ਚੁਰਾਸੀ ਤੋਂ ਪਹਿਲੇ ਕੀ ਐਸੇ ਹਾਲਾਤ ਸੀ, ਕੀ ਐਸੀਆਂ ਘਟਨਾਵਾਂ ਤਾਂ ਤੁਸੀਂ ਨੋਟ ਕੀਤੀਆਂ ਜਿਹਦੇ ਤੇ ਜਿਹਦੀ ਵਜ੍ਹਾ ਨਾਲ ਯਾਨੀ ਕਿ ਇੰਦਰਾ ਗਾਂਧੀ ਦੀ ਸਰਕਾਰ ਨੇ ਇਹ ਜਿਹੜੀਆਂ ਸੀ ਟੈਂਕ ਤੇ ਫੌਜਾਂ ਜਿਹੜੀਆਂ ਸੀ ਉਹ ਇੱਥੇ ਆਪਣਾ ਦਰਬਾਰ ਸਾਹਿਬ ਦੇ ਉੱਤੇ ਲੈ ਕੇ ਆ ਗਏ? ਉਹ ਕੀ ਘਟਨਾ ਸੀ? ਉਹਨਾਂ ਦੇ ਉਹਨਾਂ ਦੇ ਕੋਲ ਵੀ ਕੋਈ ਕਾਰਨ ਹੋਏਗਾ ਨਾ, ਉਹ ਸਮਝਣਗੇ ਯਾਨੀ ਕਿ ਇਹ ਅਸੀਂ ਇਸ ਵਾਸਤੇ ਕਰ ਰਹੇ ਹਾਂ।
ਇਹ ਕਾਰਨ ਕੁਛ ਵੀ ਹੋਵੇ, ਜਦੋਂ ਕੋਈ ਤਕੜਾ ਬੰਦਾ ਆਪਣੇ ਹੱਥ 'ਚ ਪਾਵਰ ਲੈ ਲਵੇ ਤੇ ਉਹ ਮਾੜੇ ਨੂੰ ਮਾਰਨ ਲਈ ਕੋਈ ਵੀ ਪੱਜ ਲਾ ਸਕਦਾ ਹੈਗਾ।
ਅੱਛਾ।
ਇਹਦੀ ਸ਼ੁਰੂਆਤ ਅਕਤੂਬਰ ਉੱਨੀ ਸੌ ਸੰਤਾਲੀ ਦੇ ਵਿੱਚ ਹੀ ਹੋ ਗਈ ਸੀਗੀ, ਜਦੋਂ ਉਸ ਵੇਲੇ ਦੇ India ਦੇ ਗ੍ਰਹਿ ਮੰਤਰੀ, ਹੋਮ ਮਿਨਿਸਟਰ ਮਿਸਟਰ ਪਟੇਲ ਨੇ ਇੱਕ ਸੀਕਰੇਟ ਜਿਹੜਾ ਸੀਗਾ ਸਰਕੂਲਰ ਜਾਰੀ ਕੀਤਾ Punjab ਦੇ ਉਸ ਵੇਲੇ ਦੇ ਜਿਹੜਾ Charda Punjab ਸੀਗਾ, ਜਿਹਦੇ ਵਿੱਚ ਹੁਣ ਦਾ ਹਰਿਆਣਾ, Punjab ਅਤੇ ਹਿਮਾਚਲ ਆਉਂਦਾ ਹੈਗਾ, ਉਹਨਾਂ ਨੂੰ ਇੱਕ ਸੀਕਰੇਟ ਸਰਕੂਲਰ ਜਾਰੀ ਕੀਤਾ ਕਿ ਜਿਹੜੇ ਇਹ ਲੋਕ ਹੈਗੇ ਆ, Sikh ਲੋਕ ਹੈਗੇ ਆ, ਇਹ ਲੋਕ
ਹੂੰ ਹੂੰ ਹਿਮਾਚਲ ਆਉਂਦਾ। ਹੂੰ
ਇਹ ਲੋਕ ਜਿਹੜੇ ਹੈਗੇ ਆ ਉਧਰੋਂ ਲਹਿੰਦੇ Punjab ਤੋਂ ਉਤਰ ਕੇ ਆਏ ਆ, ਇਹ ਸਾਰੇ ਜਰਾਇਮ ਪੇਸ਼ਾ ਆ, ਇਹਨਾਂ ਦਾ ਖਿਆਲ ਰੱਖਿਆ ਜਾਵੇ। ਉਹਨਾਂ ਨੇ ਡੀਸੀ ਜਿਹੜੇ ਡਿਪਟੀ ਕਮਿਸ਼ਨਰ ਸੀਗੇ ਜ਼ਿਲ੍ਹਿਆਂ ਦੇ ਅਤੇ Punjab ਦੇ ਜਿਹੜੇ ਐਸਐਸਪੀ ਸੀਗੇ ਉਸ ਵੇਲੇ ਦੇ ਜ਼ਿਲ੍ਹਿਆਂ ਦੇ, ਉਹਨਾਂ ਸਾਰਿਆਂ ਨੂੰ ਇਹ ਕਹਿ ਦਿੱਤਾ ਸੀਗਾ ਵੀ ਤੁਸੀਂ ਇਹਨਾਂ ਦੇ ਉੱਤੇ ਨਿਗਾਹ ਰੱਖਣੀ ਹੈਗੀ ਆ, ਇਹ ਲੋਕ ਜਰਾਇਮ ਪੇਸ਼ਾ ਲੋਕ ਹਨ।
ਅੱਛਾ। ਹੂੰ
ਸੋ ਇਹ ਸ਼ੁਰੂਆਤ ਤਾਂ ਅਕਤੂਬਰ ਸੰਤਾਲੀ ਤੋਂ ਹੀ ਸ਼ੁਰੂ ਹੋ ਗਈ ਸੀਗੀ।
ਮਤਲਬ ਉਹਨਾਂ ਨੇ ਹਿੰਦੂਆਂ ਨੇ ਜਿਹੜੇ ਜਿਹੜੀ ਜਿਹੜੇ ਮਾਈਗ੍ਰੇਟ ਕਰਕੇ ਸਾਡੇ ਆਪਣਾ ਸਾਡੇ ਜਾਣੀ ਚੜ੍ਹ ਲਹਿੰਦੇ Punjab ਵੱਲੋਂ ਜਿਹੜੇ ਚੜ੍ਹਦੇ Punjab 'ਚ Sikh ਗਏ ਸੀ, ਉਹਨਾਂ ਨੂੰ ਉਹਨਾਂ ਨੇ ਮੰਨਤਾ ਦਿੱਤੀ ਨਹੀਂ। ਉਹਨਾਂ ਨੇ ਕਿਹਾ ਕਿ ਇਹਨੂੰ ਯਾਨੀ ਕਿ ਇਹ ਉਧਰੋਂ ਚੁੱਕ ਕੇ ਆਏ ਨੇ, ਇਸ ਵਾਸਤੇ ਇਹਨਾਂ ਤੇ ਨਜ਼ਰ ਰੱਖਣਾ, ਇਹਨਾਂ ਦੀ ਇਹਨਾਂ ਦੀ ਜਸੂਸੀ ਕਰਨੀ, ਇਹੀ ਕਹਿ ਰਹੇ?
ਹਾਂਜੀ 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 ਤੇ ਪਲੱਸ ਉਹਨਾਂ ਨੇ ਜਿਹੜੇ ਜਿਹੜੇ ਸਮੁੱਚੇ ਸਿੱਖਾਂ ਨੂੰ, ਜਿਹੜੇ ਓਰੀਜਨਲੀ ਤੌਰ ਦੇ ਉੱਤੇ ਚੜ੍ਹਦੇ Punjab ਦੇ ਵਿੱਚ ਪਹਿਲਾਂ ਹੀ ਵਸਦੇ ਸੀਗੇ, ਪਲੱਸ ਜਿਹੜੇ ਉੱਜੜ ਕੇ ਲਹਿੰਦੇ Punjab ਤੋਂ ਈਸਟ Punjab ਵਿੱਚ ਆਏ, ਉਹਨਾਂ ਸਾਰਿਆਂ ਨੂੰ ਹੀ, ਸਿੱਖਾਂ ਨੂੰ ਉਹਨਾਂ ਨੇ ਇੱਕ ਜਰਾਇਮ ਪੇਸ਼ਾ, ਇੱਕ ਗਲਤ ਕਿਸਮ ਦੇ ਲੋਕ, ਡਾਕੂ, ਚੋਰ, ਕਾਤਲ ਆਦਿ ਦਾ ਨਾਂ ਦੇ ਕੇ ਸਾਨੂੰ ਬਦਨਾਮ ਕੀਤਾ।
ਹੂੰ ਹੂੰ ਹੂੰ।
ਅਤੇ ਜਿਹੜਾ ਕਾਨੂੰਨ ਸੀ ਅੰਡਰ ਜਿਹੜਾ ਸੀਕਰਟ ਉਹਨਾਂ ਦੀ ਪਾਲਿਸੀ ਸੀਗੀ, ਉਹ ਉਹਨਾਂ ਤੇ ਸਾਡੇ ਉੱਤੇ ਲਾਗੂ ਕਰ ਦਿੱਤੀ ਗਈ ਉੱਨੀ ਸੌ ਸੰਤਾਲੀ ਦੇ ਵਿੱਚ ਹੀ।
ਮਤਲਬ ਜਦੋਂ ਜਦੋਂ ਹਿੰਦੁਸਤਾਨ ਨੂੰ, ਬ੍ਰਾਹਮਣਾਂ ਨੂੰ ਪੰਜਾਬੀਆਂ ਦੀ ਤੇ ਸਿੱਖਾਂ ਦੀ ਲੋੜ ਸੀ, ਜਦੋਂ Sikh ਆਪਣਾ ਆਜ਼ਾਦੀ ਲੈਣੀ ਸੀ, ਉਦੋਂ ਇਹਨਾਂ ਨੇ ਸਿੱਖਾਂ ਨੂੰ ਵਰਤਿਆ, ਇਹਨਾਂ ਦੇ ਨਾਲ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਤੁਹਾਡੇ ਹੱਕ ਵੀ ਦਿਆਂਗੇ, ਤੁਹਾਡਾ Punjab ਵੀ ਤੁਹਾਨੂੰ ਦਿਆਂਗੇ। ਉਦੋਂ ਇਹਨਾਂ ਨੂੰ ਵਰਤਿਆ ਆਪਣੇ ਆਪਣੇ ਲੈ ਕੇ ਇਹਨਾਂ ਨੂੰ, ਤੇ ਉਸ ਤੋਂ ਬਾਅਦ ਜਦੋਂ ਉਹ ਕੰਮ ਪੂਰਾ ਹੋ ਗਿਆ, ਉਸ ਤੋਂ ਬਾਅਦ ਕਹਿ ਦਿੱਤਾ ਕਿ ਸਾਰੇ ਜਿਹੜੇ ਨੇ ਇਹ ਮੁਜਰਮ ਜਰਾਇਮ ਪੇਸ਼ਾ ਲੋਕ ਨੇ।
ਜੀ ਜੀ ਤੇ ਉਦੋਂ ਬਾਅਦ ਜੋ ਇਹ ਜਿਹੜੀ ਜਿਹੜਾ ਡਿਸਕ੍ਰਿਮੀਨੇਸ਼ਨ ਸੀਗਾ, ਜਿਹੜਾ ਪੱਖਪਾਤ ਸੀਗਾ ਸਿੱਖਾਂ ਨੂੰ ਕੁਚਲਣ ਦਾ, ਸਿੱਖਾਂ ਨੂੰ ਖਤਮ ਕਰਨ ਦਾ, ਤੁਹਾਨੂੰ ਪਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੰਤਾਲੀ ਦੇ ਵਿੱਚ ਵੀਹ ਲੱਖ Punjabi ਕਤਲ ਹੋਏ ਆਪਸ ਵਿੱਚ ਹੀ ਸਿਵਲ ਵਾਰ ਦੇ ਵਿੱਚ।
ਜੀ ਜੀ।
ਅੱਧੀ ਕੌਮ, Sikh ਕੌਮ ਜਿਹੜੀ ਲਹਿੰਦੇ Punjab ਤੋਂ ਚੜ੍ਹਦੇ Punjab ਵਿੱਚ ਆਈ, ਉਹ ਪਹਿਲਾਂ ਹੀ ਖਤਮ ਹੋ ਚੁੱਕੀ ਸੀਗੀ। ਉਹਨਾਂ ਦੇ ਧੀ ਭੈਣ ਭਰਾ, ਜ਼ਮੀਨਾਂ ਜਾਇਦਾਦਾਂ, ਗੁਰਦੁਆਰੇ, ਸਾਰਾ ਕੁਝ ਉੱਥੇ ਨਸ਼ਟ ਹੋ ਚੁੱਕਾ ਸੀਗਾ।
ਹੂੰ
ਪਰ ਉਹਨਾਂ ਨੂੰ ਇਨਾਮ ਜਿਹੜਾ ਦਿੱਤਾ, ਇਹ ਦਿੱਤਾ ਅਤੇ ਇਨਾਮ ਫਿਰ ਉਹ ਲਗਾਤਾਰ ਹੀ ਵੱਧਦਾ ਗਿਆ। ਫਿਰ Punjabi ਸੂਬੇ ਦੀ ਗੱਲ ਹੋਈ, ਜਿਹੜੀ ਕਿ India ਦੇ ਜਿਹੜਾ ਆਪਣਾ ਲੋ ਸੀਗਾ, ਉਹਨਾਂ ਨੇ ਇੱਕ ਗੱਲ ਪਾਸ ਕਰਤੀ ਵੀ ਜਿਹੜੀਆਂ ਰਿਆਸਤਾਂ ਹੈਗੀਆਂ ਪੁਰਾਣੀਆਂ, ਉਹਨਾਂ ਨੂੰ ਤੋੜ ਕੇ ਇੱਥੇ ਇੱਕ ਜਿਹੜੇ ਹੈਗੇ ਸਟੇਟ ਬਣਾਏ ਜਾਣਗੇ, ਸੂਬੇ ਬਣਾਏ ਜਾਣਗੇ ਬੋਲੀ ਦੇ ਆਧਾਰ ਦੇ ਉੱਤੇ।
ਹੂੰ ਹੂੰ
ਜਦੋਂ ਬਾਕੀ ਦੀਆਂ ਸਟੇਟਾਂ ਬਣ ਗਈਆਂ ਤੇ ਉਹ ਜਦੋਂ Punjab ਦੇ ਵਿੱਚ Punjabi ਬੋਲੀ ਦੀ ਗੱਲ ਆਈ ਤੇ ਉਹਨਾਂ ਨੇ ਸਾਡੇ ਉੱਤੇ ਬੇਸ਼ੁਮਾਰ ਅਤਿਆਚਾਰ ਕੀਤੇ। ਉਹਨਾਂ ਨੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਹਰਿਮੰਦਰ ਸਾਹਿਬ ਦੇ ਉੱਤੇ ਪਹਿਲਾ ਅਟੈਕ ਕੀਤਾ।
ਪਚਵੰਜਾ ਚ?
ਹਾਂਜੀ, ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਜਿਹੜਾ ਪਹਿਲਾ ਅਟੈਕ ਉਹ ਹਰਿਮੰਦਰ ਸਾਹਿਬ ਦੇ ਉੱਤੇ ਕੀਤਾ, ਜਿਹਦੇ ਵਿੱਚ C R P F, Punjab police ਅਤੇ ਹੋਰ ਜਿਹੜੀਆਂ ਹਥਿਆਰਬੰਦ ਦਸਤੇ ਸੀਗੇ ਉਹਨਾਂ ਦੇ Punjab ਉਸ ਵੇਲੇ ਦੇ ਭਾਰਤ ਦੇ, ਉਹ ਸਾਰੇ ਉਹਦੇ ਵਿੱਚ ਦਾਖਲ ਹੋ ਕੇ ਉਹਨਾਂ ਨੇ ਦੋ ਸੌ ਬੰਦਿਆਂ ਨੂੰ ਉੱਥੇ ਕਤਲ ਕੀਤਾ ਅਤੇ ਹਜ਼ਾਰਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ।
ਹੂੰ ਅੱਛਾ, ਪਚਵੰਜਾ ਚ ਵੀ ਯਾਨੀ ਕਿ ਕੰਮ ਸ਼ੁਰੂ ਹੋਇਆ।
ਇਹ ਜਿਹੜਾ ਇਸ਼ੂ ਸੀਗਾ ਲਗਾਤਾਰ ਲਗਾਤਾਰ ਇਹ ਵੱਧਦਾ ਗਿਆ, ਕਿਉਂਕਿ ਹੁਣ ਹਿੰਦੂ ਦੇ ਕੋਲ ਤਾਕਤ ਆ ਗਈ ਸੀਗੀ।
ਹੂੰ
ਜਿਸ ਤਰੀਕੇ ਦੇ ਨਾਲ ਮੁਹੰਮਦ ਜਿਨਾਹ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਹਿੰਦੂ ਨੂੰ ਗੁਲਾਮ ਦੇਖਿਆ ਹੈਗਾ, ਪਰ ਹਿੰਦੂ ਨੂੰ ਤੁਸੀਂ ਆਜ਼ਾਦ ਨਹੀਂ ਦੇਖਿਆ ਹੈਗਾ ਜਦੋਂ ਤਾਕਤ ਦੇ ਮਾਲਕ ਹੋਣਗੇ। ਜੇ ਆਪਾਂ ਇਹਨਾਂ ਦੇ ਆਪਾਂ ਇਤਿਹਾਸ ਦੀ ਗੱਲ ਕਰੀਏ, ਜੇ ਆਪਾਂ ਹਿੰਦੂ ਇਤਿਹਾਸ ਦੀ ਗੱਲ ਕਰੀਏ ਜਾਂ ਮਿੱਥ ਇਤਿਹਾਸ ਦੀ ਗੱਲ ਕਰੀਏ, ਤਾਂ ਸਾਨੂੰ ਇਸ ਚੀਜ਼ ਦਾ ਪਤਾ ਲੱਗਦਾ ਹੈਗਾ ਵੀ ਜਦੋਂ ਵੀ ਹਿੰਦੂ ਦੇ ਕੋਲ, ਬਾਹਮਣ ਦੇ ਕੋਲ, ਵਿਪਰ ਦੇ ਕੋਲ ਤਾਕਤ ਆਈ ਆ ਤੇ ਇਹ ਆਪਣੇ ਆਪ ਵੀ ਨਸ਼ਟ ਹੋਏ ਆ, ਇਹਨਾਂ ਨੇ ਬਾਕੀ ਦਾ ਵੀ ਨਸ਼ਟ ਕੀਤਾ ਹੈਗਾ। ਕਿਉਂਕਿ ਰਮਾਇਣ ਦੀ ਜਿਹੜੀ ਰਮਾਇਣ ਜਿਹੜੀ ਪਹਿਲੀ ਲੜਾਈ ਮੰਨੀ ਗਈ ਹੈਗੀ ਆ ਸ਼੍ਰੀ ਰਾਮਚੰਦਰ ਅਤੇ ਉਹਦੇ ਪੁੱਤਰਾਂ ਦੇ ਵਿੱਚ, ਜਿਹਨੂੰ ਰਮਾਇਣ ਕਹਿੰਦੇ ਆ, ਜਿਹੜਾ ਰਮਾਇਣ ਕਹਿੰਦੇ, ਰਮਾਇਣ ਰਮਾਇਣ ਦੀ ਜਿਹੜੀ, ਹਾਂ ਰਮਾਇਣ ਜਿਹੜਾ ਹੈਗਾ।
ਮਹਾਭਾਰਤ ਦੀ ਗੱਲ ਕਰ, ਰਮਾਇਣ ਨੂੰ, ਅੱਛਾ ਠੀਕ ਹੈ।
ਫਿਰ ਉਹ ਤੋਂ ਬਾਅਦ ਜਿਹੜਾ ਹੈਗੀ ਆ ਮਹਾਭਾਰਤ ਦੀ ਲੜਾਈ ਹੋਈ ਆ।
ਹਾਂ ਹਾਂ
ਮਹਾਭਾਰਤ ਦੇ ਵਿੱਚ ਵੀ ਜਿਹੜਾ ਸੀਗੇ ਕੌਰਵ ਸੀਗੇ, ਉਹਨਾਂ ਦੇ ਕੋਲ ਤਾਕਤ ਆ ਗਈ ਤੇ ਉਹ ਆਪਸ ਵਿੱਚ ਤਾਏ ਚਾਚੇ ਦੇ ਪੁੱਤਾਂ ਦੇ ਵਿੱਚ ਲੜਾਈ ਹੋਈ ਤੇ ਉਹਦੇ ਨਾਲ ਵੀ ਕਹਿੰਦੇ ਆ ਵੀ ਉਸ ਨਾਰਦਰਨ India ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਲੱਖਾਂ ਲੋਕ ਮਾਰੇ ਗਏ।
ਹਾਂ
ਹੁਣ ਮੁੜ ਕੇ ਫੇਰ ਜਿਹੜਾ ਹੈਗਾ ਆ ਪਖੰਡ ਭਾਰਤ, ਅਖੰਡ ਭਾਰਤ ਬਣਨ ਦੇ ਪੱਜ ਨਾਲ ਦਲਿਤਾਂ ਨੂੰ, ਮੁਸਲਮਾਨਾਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ ਜਾਂ ਹੋਰ ਜਿਹੜੀਆਂ ਵੀ ਘੱਟ ਗਿਣਤੀਆਂ ਹੈਗੀਆਂ ਆ, ਉਹਨਾਂ ਨੂੰ ਲੋਕਾਂ ਨੂੰ ਖਤਮ ਕਰਕੇ ਇੱਕ ਅਖੌਤੀ ਅਖੰਡ ਭਾਰਤ ਦਾ ਸੁਪਨਾ ਲੈ ਰਹੇ ਹੈਗੇ ਆ, ਜਿਹਦੇ ਵਿੱਚ ਉਹ ਪਾਕ ਹੁਣ ਦਾ ਮੌਜੂਦਾ Pakistan, ਬੰਗਲਾਦੇਸ਼, ਸ਼੍ਰੀਲੰਕਾ, ਈਵਨ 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 ਅਫਗਾਨਿਸਤਾਨ ਤੱਕ ਦੀ ਇਹ ਗੱਲ ਕਰਦੇ ਹੈਗੇ ਆ ਕਿ ਕਿੰਨੀ ਇਹ ਹਾਸੋਹੀਣੀ ਗੱਲ ਹੈਗੀ ਆ ਬਈ ਉਹ ਲੋਕ ਜਿਹੜਾ ਨੇ ਅਫਗਾਨਾਂ ਨੇ ਰਸ਼ੀਆ ਨੂੰ, ਅਮਰੀਕਾ ਨੂੰ ਆਪਣੇ ਨੇੜੇ ਨਹੀਂ ਲੱਗਣ ਦਿੱਤਾ ਸੀਗਾ, ਤੇ ਉਹ ਇਸ ਜਿਹੜੇ ਹੈਗੇ ਮੂਤ ਪੀਣੇ ਲੋਕਾਂ ਦੇ ਕੋਲੋਂ ਡਰ ਕੇ ਇਹਨਾਂ ਦੇ ਨਾਲ ਆ ਕੇ ਰਲ ਜਾਣਗੇ।
ਹੂੰ ਹਾਂ, ਸਾਰਾ ਹੀ। ਆਹੋ ਜੀ।
ਇਹ ਬੜੀ ਇੱਕ ਹੈਰਾਨੀ ਦੀ ਗੱਲ ਹੈਗੀ ਆ।
ਇਹਨਾਂ ਨੇ Sikh ਸਾਹਿਬ, ਇਹਨਾਂ ਨੇ ਇਹਨਾਂ ਨੇ ਦਰਿਆਏ ਯਮੁਨਾ ਤੱਕ ਹੀ ਬਸ ਉੱਥੇ ਸੀਮਤ ਹੋ ਜਾਣਾ। ਇਹ ਇਹ ਏਡੀ ਗੱਲ ਕੋਈ ਨਹੀਂ, ਇਹਨਾਂ ਨੇ ਵਾਹਗੇ ਤੱਕ ਵੀ ਨਹੀਂ ਆਉਣਾ। ਤੁਹਾਨੂੰ ਪਤਾ ਸਾਡੇ Sikh ਪ- Punjabi ਭਰਾ ਜਿਹੜੇ ਨੇ ਉਹ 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 ਸਭ ਤੋਂ ਵੱਡੀ ਇਹਨਾਂ ਦੇ ਦਰਮਿਆਨ 'ਚ ਜਿਹੜੇ ਨੇ ਉਹ ਕਹਿ ਲੈਂਦੇ ਕਿ ਬਫਰ ਜ਼ੋਨ ਹੈਗਾ, ਰੁਕਾ- ਆਪਣਾ ਰੁਕਾਵਟ ਹੈਗੀ ਏ। ਇਹਨਾਂ ਨੇ ਵਾਹਗੇ ਨਹੀਂ ਟੱਪਣ ਦੇਣਾ ਤੁਸੀਂ ਸਿੰਘਾਂ ਨੇ, ਤੇ ਇਹ ਪ- Punjab ਅਫਗਾਨਿਸਤਾਨ ਤੇ ਬਹੁਤ ਦੂਰ ਦੀ ਗੱਲ ਹੈਗੀ ਏ। ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਚੁਰਾਸੀ ਸਿਰਫ ਇੱਕ ਇਨਸੀਡੈਂਟ ਸੀ, ਸਿਰਫ ਇੱਕ ਜਜ਼ਬਾਤ, ਯਾਨੀ ਕਿ ਕਹਿ ਲਓ ਕਿ ਇੱਕ ਕੋਈ ਕੋਈ ਇਵੈਂਟ ਸੀ, ਜਾਂ ਫਿਰ ਇਹ ਪੂਰਾ ਇੱਕ ਸਿਸਟਮੈਟਿਕਲੀ ਦੇਖਿਆ ਭਾਲਿਆ ਚੁਰਾਸੀ ਔਰ ਉਸ ਤੋਂ ਬਾਅਦ ਜਿਹੜਾ ਸੀ ਇਹ ਇੰਜ ਹੀ ਕਰਨਾ ਸੀ ਇਸ ਹਿੰਦੁਸਤਾਨ ਦੀ ਸਰਕਾਰ ਨੇ, ਉਹਨਾਂ ਦੇ ਸਕ੍ਰਿਪਟ ਦਾ ਹਿੱਸਾ ਸੀ ਇਹ ਕਿ ਲਾਜ਼ਮੀ ਜੀ ਜਿਹੜੇ ਨਾ ਸਿੱਖਾਂ ਨੂੰ ਇਸ ਤਰ੍ਹਾਂ ਉਹਨਾਂ ਦੇ ਰਿਲੀਜੀਅਸ ਪੁਆਇੰਟ ਤੇ ਜਾ ਕੇ ਠੇਸ ਪਹੁੰਚਾਣੀ?
ਦੇਖੋ, ਇਹ ਤਾਂ ਗੱਲ ਹੁਣ ਸਬੂਤ ਸਬੂਤਾਂ ਦੇ ਆਧਾਰ ਦੇ ਉੱਤੇ ਇੱਕ ਪ੍ਰੂਫ ਹੋ ਚੁੱਕੀ ਹੈਗੀ ਆ ਬਈ ਇਹ ਕੋਈ ਸਡਨਲੀ ਕੋਈ ਇਨਸੀਡੈਂਟ ਨਹੀਂ ਸੀਗਾ, ਇਹ ਕੋਈ ਸਡਨਲੀ ਉਹਨਾਂ ਦਾ ਕੋਈ ਮਨ ਨਹੀਂ ਬਣਿਆ ਸੀਗਾ ਬਈ ਅਸੀਂ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕਰਕੇ ਉੱਥੇ ਲੋਕਾਂ ਨੂੰ ਮਾਰਾਂਗੇ ਤੇ ਕਤਲ ਕਰਾਂਗੇ ਅਤੇ ਇਹਨਾਂ ਨੂੰ ਡਰਾਵਾਂਗੇ।
ਹੂੰ
ਇਹ ਤਾਂ ਇੱਕ ਸੋਚੀ ਸਮਝੀ ਗੱਲ ਹੈਗੀ ਆ ਕਿ ਉਹ ਮਾਰਚ ਤਿਰਾਸੀ ਤੋਂ ਹੀ, 84 ਤੋਂ ਹੀ ਉਹਨਾਂ ਨੇ ਇਸ ਦੀ ਪਲੈਨਿੰਗ ਬੜੇ ਜ਼ਬਰਦਸਤ ਤਰੀਕੇ ਨਾਲ, ਫੌਜੀ ਪਲੈਨਿੰਗ ਜਿਹੜੀ ਸੀਗੀ ਉਹ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਸੀਗੀ।
ਹੂੰ
ਹਰਿਮੰਦਰ ਸਾਹਿਬ ਦਾ ਜਿਹੜਾ ਸੀਗਾ ਕੰਪਲੈਕਸ ਦਾ ਜਿਹੜਾ ਸੀਗਾ ਉਹ ਸਾਰਾ ਦਾ ਸਾਰਾ ਉਹਨਾਂ ਨੇ ਨਕਸ਼ਾ ਬਣਾ ਕੇ ਫੌਜਾਂ ਨੂੰ ਐਕਸਰਸਾਈਜ਼ਾਂ ਕਰਵਾਈਆਂ ਸੀਗੀਆਂ।
ਹੂੰ
ਇਹ ਗੱਲ ਤਾਂ ਹੁਣ ਚਲੋ ਇੱਕ ਪੁਰਾਣੀ ਹੋ ਚੁੱਕੀ ਆ, ਪਰ ਇਤਿਹਾਸ ਦੇ ਵਿੱਚ ਇਹ ਲਿਖੀ ਜਾਣੀ ਹੈਗੀ ਆ ਵੀ ਇਹ ਕੋਈ ਇਨਸੀਡੈਂਟ ਜਿਹੜਾ ਕੋਈ ਇੱਕ ਇੱਕ ਸਡਨਲੀ ਨਹੀਂ ਸੀ ਹੋਇਆ ਹੈਗਾ, ਇਹ ਇੱਕ ਸੋਚੀ ਸਮਝੀ ਗੱਲ ਸੀਗੀ। ਮੈਂ ਇੱਕ ਤੁਹਾਨੂੰ ਹੋਰ ਇੱਕ ਇੱਥੇ ਗੱਲ ਕਰਨੀ ਚਾਹੂੰਗਾ ਵੀ ਇੱਕ ਬੁੱਕ ਹੈਗੀ ਆ ਹਿੰਦੂ ਨਵੇਂ ਹਿੰਦੁਸਤਾਨ ਦਾ ਜਨਮ, ਜਿਹੜੀ ਕਿ ਹਿੰਦੀ ਦੇ ਵਿੱਚ ਹੈਗੀ ਆ।
ਹੂੰ ਨਵੇਂ ਹਿੰਦੁਸਤਾਨ ਦਾ ਜਨਮ ਜੀ।
ਉਹ ਕੁਝ ਸਾਲ ਪਹਿਲਾਂ ਮੇਰੇ ਕੋਲ ਮੈਨੂੰ ਲਾਇਬ੍ਰੇਰੀ ਤੋਂ ਮਿਲੀ ਸੀਗੀ ਤੇ ਉਹ ਮੈਂ ਬੁੱਕ ਪੜ੍ਹੀ ਤੇ ਉਹਦੇ ਉੱਤੋਂ ਤਾਂ ਹੁਣ ਸਾਬਤ ਹੀ ਹੋ ਚੁੱਕਾ ਹੈਗਾ ਬਈ ਦੋ ਉੱਨੀ ਸੌ ਸੱਤ ਦੇ ਵਿੱਚ ਉਹ ਲਿਖੀ ਹੋਈ ਬੁੱਕ ਜਿਹੜੀ ਹੈਗੀ ਆ ਉਹ ਉਹ ਸਾਡੇ ਉੱਤੇ ਅੱਜ ਅਧਿਕਾਰਕ ਤੌਰ ਦੇ ਉੱਤੇ ਐਜ ਏ ਪ੍ਰੈਕਟੀਕਲੀ ਉਹ ਵਰਤੀ ਜਾ ਰਹੀ ਹੈਗੀ ਆ।
ਵਰਤੀ ਜਾ ਰਹੀ।
ਉਹਦੀ ਜਿਹੜੀ ਫਿਲਾਸਫੀ ਹੈਗੀ, ਉਹਦੀ ਜਿਹੜੀ ਸੋਚ ਹੈਗੀ ਆ।
ਤੁਸੀਂ ਕਹਿ ਰਹੇ ਹੋ ਕਿ ਉੱਨੀ ਸੌ ਸੱਤ ਵਿੱਚ ਇੱਕ ਕਿਤਾਬ ਲਿਖੀ ਗਈ ਨਵੇਂ ਹਿੰਦੁਸਤਾਨ ਦਾ ਜਨਮ। ਇਹ ਉੱਨੀ ਸੌ ਸੱਤ ਹਜੇ ਹਜੇ ਯਾਨੀ ਕਿ ਹਿੰਦੁਸਤਾਨ ਕਿਤੇ ਬਣਿਆ ਨਹੀਂ, ਹਜੇ ਜਿਹੜੀ ਆਪਣਾ ਇੱਥੇ ਅੰਗਰੇਜ਼ ਸਰਕਾਰ ਸੀ, ਉਦੋਂ ਹੀ ਇਹ ਜਿਹੜੀ ਸੀ ਇੱਕ ਇੱਕ ਕਿਤਾਬ ਲਿਖੀ ਗਈ ਤੇ ਉਹਦਾ ਉਹ- ਉਹੀ ਯਾਨੀ ਕਿ ਜਿਹੜੀਆਂ ਹੁਣ ਘਟਨਾਵਾਂ ਹੋਈਆਂ ਜਾਂ ਹੋ ਰਹੀਆਂ, ਉਹ ਸਾਰੀਆਂ ਯਾਨੀ ਕਿ ਉਹਦੇ ਵਿੱਚ ਪਹਿਲੇ ਹੀ ਅਹ, ਦੱਸ ਦਿੱਤੀਆਂ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਚਲਾਉਣਾ ਹੈ ਹਿੰਦੁਸਤਾਨ ਨੂੰ। ਉਹਦੇ ਚ ਬ੍ਰਾਹਮਣ ਦੀ ਉਹਦੇ ਚ ਬ੍ਰਾਹਮਣ ਦੀ ਆਪਣਾ ਸੀ ਹਕੂਮਤ ਕਿ ਬ੍ਰਾਹਮਣ ਹੀ ਜਿਹੜੀ ਚਲਾਉਣਗੇ।
ਹਾਂਜੀ, ਉਹਨਾਂ ਨੇ ਹਾਂਜੀ, ਉਹਦੇ ਵਿੱਚ ਜਿਹੜਾ ਹੈਗਾ ਆ ਉਹ ਬੰਗਾਲੀ ਬ੍ਰਾਹਮਣ ਸੀਗਾ ਜਿਨ੍ਹਾਂ ਨੇ ਇੱਕ ਪੇਪਰ ਕੱਢਿਆ ਸੀ ਤੇ ਉਹਦੀ ਉਹ ਐਡੀਟੋਰੀਅਲ ਜਿਹੜੇ ਸੀਗੇ, ਉਸ ਐਡੀਟੋਰੀਅਲ ਨੂੰ ਹੀ, ਬੁੱਕ ਤਾਂ ਉਹ ਪ੍ਰਕਾਸ਼ਿਤ ਬਾਅਦ 'ਚ ਹੋਈ ਆ, ਪਰ ਉਹਦੀ ਜਿਹੜੀ ਫਿਲਾਸਫੀ, ਜਿਹੜੀ ਉਹਦੀ ਸੋਚ ਸੀਗੀ ਉਸ ਐਡੀਟੋਰੀਅਲ ਦੇ ਵਿੱਚ, ਜਿਹੜੀ ਉਹ ਰੋਜ਼ਾਨਾ ਐਡੀਟੋਰੀਅਲ ਲਿਖਦਾ ਸੀਗਾ, ਉਹਦੀ ਜਿਹੜੀ ਸੋਚ ਸੀਗੀ ਉਹ ਸਾਰੀ ਉਸ ਬੁੱਕ ਵਿੱਚ ਪਾ ਕੇ ਇੱਕ ਬੁੱਕ ਬਣਾ ਦਿੱਤੀ ਗਈ ਹੈਗੀ ਆ, ਜਿਹੜੀ ਆਉਣ ਵਾਲੀ ਇਹਨਾਂ ਦੀ ਜਿਹੜੀ ਡੀਪ ਸਟੇਟ ਪਾਲਿਸੀ ਹੈਗੀ ਆ, ਉਹ ਉਹਦੇ ਆਧਾਰ ਦੇ ਉੱਤੇ ਮੈਂ ਕਹਿ ਸਕਦਾ ਵੀ ਉਹਦੇ ਆਧਾਰ ਦੇ ਉੱਤੇ ਇਹਨਾਂ ਨੇ ਉਹ ਜਿਹੜੀ ਆਪਣੀ ਆਪਣੀ ਜਿਹੜੀ ਡੀਪ ਪਾਲਿਸੀ ਹੈਗੀ ਆ ਘੱਟ ਗਿਣਤੀਆਂ ਦੇ ਵਿਰੁੱਧ, ਉਹਨੂੰ ਉਹਨਾਂ ਨੇ ਬਣਾ ਕੇ ਅੱਜ ਉਹ ਲਾਗੂ ਕੀਤੀ ਹੋਈ ਹੈਗੀ ਆ। RSS ਦੀ ਜਿਹੜੀ
ਇਹ ਉਦੋਂ ਦੀ ਇਹ ਉਦੋਂ ਦੀ ਗੱਲ ਹੈ ਸਿੰਘ ਸਾਹਿਬ ਜਦੋਂ ਹਜੇ RSS ਦਾ ਜਨਮ ਵੀ ਨਹੀਂ ਸੀ ਹੋਇਆ ਹਜੇ, ਮਤਲਬ RSS ਵੀ ਹਜੇ ਜਿਹੜੀ ਉਹ ਉਹ ਇਹੀ ਪਾਲਿਸੀਆਂ ਤੇ ਇਹੀ ਲੈ ਕੇ ਉਦੋਂ ਯਾਨੀ ਉੱਨੀ ਸੌ ਪੰਜੀ ਵਿੱਚ RSS ਦਾ ਜਿਹੜਾ ਸੀ ਉਹ ਜਨਮ ਹੋਇਆ।
ਹਾਂਜੀ,
ਉਸ ਤੋਂ ਪਹਿਲੇ ਹੀ ਯਾਨੀ ਕਿ ਨਾ ਇਹਨਾਂ ਦੀ ਸੋਚ ਪ੍ਰੋਸੈਸ ਪੂਰਾ ਜਿਹੜਾ ਸੀ ਉਹ ਥਾਟ ਪ੍ਰੋਸੈਸ ਚੱਲਦਾ ਪਿਆ ਸੀ।
ਐਬਸੋਲੂਟਲੀ। ਇਹ ਜਿਹੜੀ ਇਹਨਾਂ ਦੀ ਐਲੀਟ, ਆਪਣੇ ਆਪ ਜਿਹੜੇ ਬ੍ਰਾਹਮਣ ਜਿਹੜੇ ਐਲੀਟ ਰਾਜਨੀਤਿਕ ਕਹਾਉਂਦੇ ਹੈਗੇ ਆ, ਉਹ ਉਹ ਸਾਰੇ ਦੇ ਸਾਰੇ RSS ਦੀ ਫਿਲਾਸਫੀ ਦੇ ਆਧਾਰ ਦੇ ਉੱਤੇ ਕੰਮ ਕਰ ਰਹੇ ਹੈਗੇ ਆ।
ਹੂੰ
ਕੱਲਾ ਉੱਨੀ ਸੌ ਚੁਰਾਸੀ ਦਾ ਹਰਮੰਦਰ ਸਾਹਿਬ ਦਾ ਅਟੈਕ ਹੀ ਨਹੀਂ ਹੈਗਾ।
ਹੂੰ
ਉਹ ਤੋਂ ਬਾਅਦ ਜਦੋਂ ਇਹਨਾਂ ਨੇ ਸੋਚਿਆ ਵੀ ਹੁਣ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਕੇ ਅਸੀਂ ਜਿਹੜੀ ਲੀਡਰਸ਼ਿਪ ਆ ਉਹ ਕਤਲ ਕਰ ਦਿੱਤੀ ਆ ਤੇ ਹਜ਼ਾਰਾਂ ਜਿਹੜੇ ਯਾਤਰੂ ਸੀਗੇ, ਸ਼ਰਧਾਲੂ ਸੀਗੇ, ਉਹਨਾਂ ਨੂੰ ਮਾਰ ਦਿੱਤਾ ਹੈਗਾ, ਤਾਂ ਫਿਰ ਇਹਨਾਂ ਦੀ ਇੱਕ ਬਹੁਤ ਵੱਡੀ ਹੋਰ ਪਾਲਿਸੀ ਸੀਗੀ ਵੀ ਸ਼ਾਂਤੀ ਲਿਆਉਣੀ ਆ ਹੁਣ ਭਾਰਤ ਦੇ ਵਿੱਚ।
ਹੂੰ ਅੱਛਾ।
ਸ਼ਾਂਤੀ ਕਦੋਂ ਆਉਂਦੀ ਆ? ਜਦੋਂ ਦੁਸ਼ਮਣ ਮਰ ਜਾਵੇ, ਕਤਲ ਹੋ ਜਾਵੇ, ਗੋਡੇ ਟੇਕ ਜਾਵੇ, ਸ਼ਾਂਤੀ ਉਸ ਵੇਲੇ ਆਉਂਦੀ ਹੈਗੀ ਆ। ਸੋ ਉਹਨਾਂ ਨੇ ਉਹ ਜਿਹੜਾ ਬੁੱਢ ਰੋਜ਼ ਨਾਂ ਦਾ ਇੱਕ ਆਪਰੇਸ਼ਨ ਸੀਗਾ, ਉਹਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਲਾਗੂ ਕੀਤਾ ਅਤੇ ਜੇ ਉਸ ਵੇਲੇ ਇੰਦਰਾ ਗਾਂਧੀ ਨੂੰ ਨਾ ਉਹਦੇ ਬਾਡੀਗਾਰਡ ਹਮਲਾ ਕਰਦੇ ਉੱਤੇ, ਤਾਂ ਇਹ ਜਿਹੜੀ ਜਿਹੜੀ ਸੀ ਕਤਲੇਆਮ ਬਹੁਤ ਵੱਡੇ ਲੈਵਲ ਦੇ ਉੱਤੇ ਹੋਣੀ ਸੀਗੀ, ਬਹੁਤ ਵੱਡੇ ਲੈਵਲ ਦੇ ਉੱਤੇ ਹੋਣੀ ਸੀਗੀ।
ਹੂੰ ਹੂੰ ਹੂੰ
Sikh ਕੌਮ ਨੂੰ ਉਹਨਾਂ ਦੇ ਮੁਤਾਬਕ ਫਿਰ ਸਦੀਆਂ ਲੱਗ ਜਾਣੀਆਂ ਸੀਗੀਆਂ ਉੱਠਣ ਦੇ ਲਈ। ਪਰ ਉਹ ਤੋਂ ਪਹਿਲਾਂ ਹੀ ਉਹਦੇ ਉਹਨਾਂ ਦੇ ਬਾਡੀਗਾਰਡਾਂ ਨੇ, ਉਹਨਾਂ ਨੂੰ ਪਤਾ ਲੱਗ ਗਿਆ ਇਸ ਚੀਜ਼ ਦਾ ਵੀ ਇਹ ਗੱਲ ਹੋਣੀ ਹੈ ਗਲਤ, ਤੇ ਉਹਨਾਂ ਨੇ ਉਹਦੇ ਉੱਤੇ ਉਹਦਾ ਤਾਂ ਨੁਕਸਾਨ ਕਰ ਦਿੱਤਾ ਹੈਗਾ। ਫਿਰ ਉਹਦੇ ਨੁਕਸਾਨ ਕਰਨ ਤੋਂ ਬਾਅਦ ਵੀਹ ਹਜ਼ਾਰ Sikh ਥਰੂ ਆਊਟ India ਕਤਲ ਕੀਤੇ ਗਏ।
ਸਿੰਘ ਸਾਹਿਬ ਇੱਕ ਇੱਕ
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਕੱਲੇ ਦਿੱਲੀ ਦੇ ਵਿੱਚ ਹੀ ਉਸ ਵੇਲੇ ਦਸ ਹਜ਼ਾਰ ਤੋਂ ਉੱਤੇ Sikh ਕਤਲ ਕੀਤੇ ਗਏ।
ਸਿੰਘ ਸਾਹਿਬ ਆਪਣਾ ਅਸੀਂ ਅਸੀਂ ਯਾਨੀ ਕਿ ਜਾਣੀ ਕਿ ਜਿਹੜਾ ਪਰਸੈਪਸ਼ਨ ਹੈ, ਪਰਸੈਪਸ਼ਨ ਇਹ ਹੈਗਾ ਕਿ ਜਿਹੜੀ ਆਪਣਾ ਯਾਨੀ ਕਿ RSS ਦੀ ਆਈਡੀਓਲੋਜੀ ਦੀ ਜਿਹੜੀ ਜਮਾਤ ਹੈ ਉਹ ਬੀਜੇਪੀ ਹੈਗੀ ਹੈ, ਦੂਸਰੀ ਜਿਹੜੀ ਜਮਾਤ ਹੈ ਉਹ ਕਾਂਗਰਸ ਹੈਗੀ ਜਿਹੜੀ ਮੋਸਟਲੀ ਲਿਬਰਲ।
ਹਾਂਜੀ
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਚੜ੍ਹਦੇ ਚੜ੍ਹਦੇ Punjab ਵਾਲਿਆਂ ਨੇ ਅੱਜ ਤੱਕ ਜਿਹੜਾ ਇੱਥੇ ਬੀਜੇਪੀ ਦੀ ਇਕੱਲੀ ਸਰਕਾਰ ਨਹੀਂ ਬਣਨ ਦਿੱਤੀ, ਅਸੀਂ ਇਹ ਇਹ ਇਤਿਹਾਸ ਹੈਗਾ ਨਾ, ਬੀਜੇਪੀ ਦੀ ਸਰਕਾਰ ਨਹੀਂ ਬਣਨ ਦਿੱਤੀ, ਲੇਕਿਨ ਕਾਂਗਰਸ ਦੀ ਸਰਕਾਰ ਬਾਰ-ਬਾਰ ਬਣੀ। ਕਾਂਗਰਸ ਹੀ ਉਹ ਜਮਾਤ ਸੀ ਜਿਹਨੇ ਕਿ ਚੁਰਾਸੀ ਕੀਤਾ, ਕਾਂਗਰਸ ਹੀ ਉਹ ਇੰਦਰਾ ਗਾਂਧੀ ਨੇ ਸਾਰਾ ਜਿਹੜੀ ਕਿ ਬਾਅਦ ਚੁਰਾਸੀ ਤੋਂ ਬਾਅਦ ਸਾਡੇ ਡੇਢ ਲੱਖ ਜਿਹੜੇ ਸਿੰਘ ਸਿੰਘਣੀਆਂ ਜਿਹੜੇ ਸੀ ਉਹਨੂੰ ਸ਼ਹੀਦ ਕੀਤਾ, ਹਰਮੰਦਰ ਸਾਹਿਬ ਤੇ ਅਟੈਕ ਕਾਂਗਰਸ ਨੇ ਕੀਤਾ। ਤੇ ਇਹ ਮੈਨੂੰ ਦੱਸੋ ਕਿ ਇਹ ਕਿਸ ਤਰ੍ਹਾਂ ਹੋਇਆ ਕਿ ਸਾਡੇ ਜਿਹੜੇ Punjabi ਨੇ ਉਹਨਾਂ ਨੇ ਜਾਂ ਤੇ ਕਾਂਗਰਸ ਨੂੰ ਆਪਣਾ ਇੱਥੇ ਸਰਕਾਰ ਬਣਵਾਈ, ਕਾਂਗਰਸ ਦੇ ਆਪਣਾ ਪ੍ਰਧਾਨ ਆਪਣਾ ਮੁੱਖ ਮੰਤਰੀ ਆਏ, ਜਾਂ ਫਿਰ ਇੱਥੇ ਕੁਝ ਇੰਡੀਜੀਨਸ ਅਕਾਲੀ ਦਲ ਦੇ ਆ ਗਏ, ਤੇ ਹੁਣ ਜਿਹੜੀ ਆਪ ਸਰਕਾਰ ਆ ਗਈ, ਬੀਜੇਪੀ ਨੂੰ ਉਹਨਾਂ ਨੇ ਮੌਕਾ ਨਹੀਂ ਦਿੱਤਾ। ਹਾਲਾਂਕਿ ਬੀਜੇਪੀ ਨੇ ਤੇ ਡਾਇਰੈਕਟ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਨਹੀਂ ਕੀਤਾ ਸੀ। ਇਹਦੀ ਕੀ ਵਜ੍ਹਾ?
ਇਹਦਾ ਵਜ੍ਹਾ ਦੇਖੋ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈਗੀ ਆ ਵੀ ਜਿਹੜਾ ਜਿਹੜੀ Indian ਡੀਪ ਸਟੇਟ ਪਾਲਿਸੀ ਹੈਗੀ ਆ, ਉਹ ਕਾਂਗਰਸ ਨੇ ਹੀ ਲਾਗੂ ਕੀਤੀ ਹੈਗੀ ਆ। ਜਿਸ ਤਰੀਕੇ ਨਾਲ ਆਪਾਂ ਪਹਿਲਾਂ ਗੱਲ ਕੀਤੀ ਹੈਗੀ ਆ ਵੀ ਮਿਸਟਰ ਪਟੇਲ ਜਿਹੜੇ ਸੀਗੇ ਤੇ ਉਸ ਵੇਲੇ ਜਵਾਹਰ ਲਾਲ ਨਹਿਰੂ ਸੀਗੇ ਜਾਂ ਹੋਰ ਉਹਨਾਂ ਦੀ ਜਿਹੜੀ ਹਾਈ ਕਮਾਂਡ ਸੀਗੀ, ਕਿਉਂਕਿ ਜਿਹੜੀ ਸਟੇਟ ਦੇਸ਼ ਦੀ ਜਿਹੜੀ ਸਟੇਟ ਪਾਲਿਸੀ ਹੈਗੀ ਆ ਘੱਟ ਗਿਣਤੀਆਂ ਦੇ ਵਿਰੁੱਧ, ਉਹਦੀ ਪੈਦਾਵਾਰ ਉਹਨੂੰ ਉਹਨੂੰ ਪੈਦਾ ਕਰਨ ਵਾਲਾ ਹੈਗਾ ਕਾਂਗਰਸ।
ਕਾਂਗਰਸ।
ਕਾਂਗਰਸ ਆਪਣੇ ਆਪ ਨੂੰ ਇੱਕ ਜਿਹੜਾ ਹੈਗਾ ਉਹਨਾਂ ਨੇ ਇੱਕ ਉੱਪਰ ਆਪਣੇ ਲਿਬਰਲ ਤੌਰ ਦੇ ਉੱਤੇ ਇੱਕ ਪਰਦਾ ਪਾ ਲਿਆ ਹੈਗਾ ਲੋਕਾਂ ਨੂੰ ਕਨਫਿਊਜ਼ ਕਰਨ ਦੇ। ਲੋਕ ਜਿਹੜੇ, ਇਹ ਗੱਲ ਮੈਂ ਮੰਨਣੀ ਚਾਹੂੰਗਾ, ਜੋ ਜ਼ਰੂਰ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜੇ ਉਸ ਵੇਲੇ ਦੇ Punjab ਦੇ ਵਿੱਚ ਜਿਹੜੇ ਸਾਡੇ Sikh ਲੀਡਰਸ਼ਿਪ ਸੀਗੀ, ਉਹਨਾਂ ਨੇ ਆਪਣੇ ਆਪ ਨੂੰ ਕਾਂਗਰਸ ਦੇ ਹਵਾਲੇ ਕਰ ਦਿੱਤਾ, ਉਹਨਾਂ ਉੱਤੇ ਵਿਸ਼ਵਾਸ ਕਰ ਲਿਆ। ਤੇ ਉਹ ਜਿਹੜਾ ਵਿਸ਼ਵਾ
ਇਹੀ ਮੈਂ ਤੁਹਾਨੂੰ ਗੱਲ ਪੁੱਛਣਾ ਚਾਹ ਰਿਹਾ ਸੀ ਕਿ ਸਾਡੇ ਇੱਥੇ Punjab ਦੇ ਯਾਨੀ ਕਿ ਕਾਂਗਰਸ ਨੂੰ ਹੀ ਮੌਕਾ ਦਿੱਤਾ ਗਿਆ ਬਾਰ-ਬਾਰ, ਹਾਲਾਂਕਿ ਕਾਂਗਰਸ ਹੀ ਸਾਡਾ ਕਾਤਲ ਸੀ।
ਐਬਸੋਲੂਟਲੀ, ਜਿਹੜੀ ਜਿਹੜੀ ਇਸ ਸਾਰੀ ਬਿਮਾਰੀ ਦੀ ਜਿਹੜੀ ਜੜ੍ਹ ਆ, Punjab ਦੀ ਤਬਾਹੀ ਦੀ ਜਿਹੜਾ ਕਾਰਨ ਬਣਿਆ ਹੈਗਾ ਤੇ ਸਿੱਖਾਂ ਨੂੰ ਕਤਲ ਕਰਨ ਦਾ ਜਿਹੜਾ ਨੁਕਸਾਨ ਕਰਨ ਦਾ ਜਿਹੜਾ ਕਾਰਨ ਬਣਿਆ, ਉਹਦੇ ਵਿੱਚ Sikh ਕਾਂਗਰਸੀਆਂ ਦਾ ਬਹੁਤ ਵੱਡਾ ਹਿੱਸਾ ਹੈਗਾ ਆ। ਅੱਜ ਵੀ ਜਿਹੜੇ Sikh ਕਾਂਗਰਸੀ ਜਿਹੜੇ ਕਾਂਗਰਸ ਦੇ ਨਾਲ ਹੈਗੇ, ਜਿਹੜੇ ਰਾਹੁਲ ਗਾਂਧੀ ਨੂੰ ਆਪਣਾ ਪਿਤਾਮਾ ਬਣਾਉਣਾ ਚਾਹੁੰਦੇ ਹੈਗੇ ਆ ਜਾਂ ਸੋਨੀਆ ਗਾਂਧੀ ਨੂੰ ਆਪਣੀ ਮਾਂ ਬਣਾਉਣੀ ਚਾਹੁੰਦੇ ਹੈਗੇ ਆ, ਉਹ ਮੁੜ ਕੇ, ਕਿਉਂਕਿ ਜੇ ਦੇਖੋ ਸਟੇਟ ਕਿੱਦਾਂ ਚੱਲਦੇ ਹੈਗੇ ਆ, ਦੇਸ਼ ਕਿੱਦਾਂ ਚੱਲਦੇ ਹੈਗੇ ਆ, ਦੇਸ਼ਾਂ ਨੂੰ ਚਲਾਉਣ ਲਈ ਉਹਨਾਂ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਹੀਂ ਹੁੰਦੇ ਹੈਗੇ।
ਹੂੰ ਹੂੰ
ਉਹਨੂੰ ਚਲਾਉਣ ਦੇ ਲਈ ਉਹਨਾਂ ਦੀ ਜਿਹੜੀ ਜਿਹੜੀ ਪਾਲਿਸੀ ਹੁੰਦੀ ਹੈਗੀ, ਸਟੇਟ ਦੀ ਪਾਲਿਸੀ ਹੁੰਦੀ ਹੈਗੀ ਆ, ਜਿਹੜੇ ਸਿਵਲ ਸਰਵੈਂਟਸ ਹੁੰਦੇ ਹੈਗੇ ਆ, ਉਹ ਚਲਾਉਂਦੇ ਹੁੰਦੇ ਆ।
ਉਹ ਚਲਾ
ਅੱਜ ਆਪਾਂ ਗੱਲ ਕੀਤੀ ਹੈ Punjab ਦੇ ਵਿੱਚ ਆਮ ਪਾਰਟੀ ਆ, ਆਮ ਪਾਰਟੀ ਹੰਡਰਡ ਪਰਸੈਂਟ ਉਹਨਾਂ ਦੀ ਰਖੇਲ ਬਣ ਚੁੱਕੀ ਹੈਗੀ ਆ ਜਿਹੜੀ Indian ਸਟੇਟ ਪਾਲਿਸੀ ਹੈਗੀ ਆ।
ਹੂੰ ਐਗਜ਼ੈਕਟਲੀ।
ਦੇਖੋ, ਭਾਰਤ ਦੇ ਵਿੱਚ ਰਾਜ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ ਬੀਜੇਪੀ ਹੋਵੇ ਜਾਂ ਕਾਂਗਰਸ ਸੀਗੀ ਜਾਂ ਕੋਈ ਹੋਰ ਪਹਿਲੋਂ ਏਬੀਸੀ ਆ ਜਾਵੇ, ਉਹ ਸਿੱਖਾਂ ਦੇ ਵਿਰੁੱਧ ਹੋਊਗੀ, ਕਿਉਂਕਿ ਭਾਰਤ ਨੂੰ ਸਭ ਤੋਂ ਵੱਧ ਜਿਹੜਾ ਖਤਰਾ ਹੈਗਾ ਆ ਉਹ ਸਿੱਖਾਂ ਤੋਂ ਆ।
ਹਾਂ ਹਾਂ ਸਹੀ।
ਉਹ ਸਮਝਦੇ ਹੈਗੇ ਆ ਵੀ ਜਿਹੜਾ ਵਿਪਰ ਹੈਗਾ ਹਜ਼ਾਰਾਂ ਸਾਲਾਂ ਤੋਂ ਲੋਕਾਂ ਦਾ ਲਹੂ ਪੀਂਦਾ ਆ ਰਿਹਾ ਹੈਗਾ, ਇਸ ਵਿਪਰ ਬ੍ਰਾਹਮਣ ਨੂੰ ਜੇ ਜਿਹੜਾ ਵਿਰੋਧ ਕਰੂਗਾ ਤਾਂ ਉਹ ਸਿਰਫ Sikh ਕੌਮ ਹੈਗੀ, ਕਿਉਂਕਿ ਖਾਲਸਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਹੈਗਾ ਉਹ ਖਾਲਸਾ, ਹੁਣ ਕਈ ਲੋਕ ਆਮ ਤੌਰ ਤੇ ਇਹ ਵੀ ਕਹਿੰਦੇ ਆ ਜੀ ਖਾਲਸਾ ਜਿਹੜਾ ਹੁੰਦਾ ਪਵਿੱਤਰ ਹੁੰਦਾ,
ਹਾਂ। ਹੂੰ।
ਉਹ ਪਵਿੱਤਰ ਹੁੰਦਾ, ਉਹ ਪਿਓਰ ਹੁੰਦਾ।
ਹੂੰ।
ਪਰ ਖਾਲਸੇ ਦਾ ਮਤਲਬ ਜਿਹੜਾ ਖਾਲਸਾ ਸ਼ਬਦ ਉਹ ਫਾਰਸੀ ਦਾ ਸ਼ਬਦ ਹੈਗਾ ਆ।
ਹੂੰ।
ਖਾਲਸਾ ਉਹ ਆ ਜਿਹੜੀ ਜ਼ਮੀਨ ਹੁੰਦੀ ਆ ਨਾ, ਧਰਤੀ ਹੁੰਦੀ ਆ ਰਾਜੇ ਦੀ, ਕੁਛ ਧਰਤੀ ਇਹੋ ਜਿਹੀ ਹੁੰਦੀ ਆ ਜਿਹੜੀ ਸਿੱਧੀ ਰਾਜੇ ਦੇ ਅਧੀਨ ਹੁੰਦੀ ਆ, ਉਸ ਧਰਤੀ ਉੱਤੋਂ ਟੈਕਸ ਨਹੀਂ ਲਿਆ ਜਾਂਦਾ ਹੁੰਦਾ, ਉਹ ਬਿਲੋਂਗ ਟੂ the king ਜਾਂ ਕੁਈਨ।
ਹੂੰ। ਹਾਂ।
ਜਿਹੜਾ ਖਾਲਸਾ ਹੈਗਾ ਉਹ ਕਿਸੇ ਦੇਵੀ ਦੇਵਤੇ, ਕਿਸੇ ਮਹਾਂਪੁਰਸ਼ ਦਾ ਨੂੰ ਨਹੀਂ ਮੰਨਦਾ ਹੈਗਾ, ਉਹ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਅੱਲਾ ਨੂੰ ਮੰਨਦਾ ਹੈਗਾ, ਜਿਹੜੀ ਜਿਹਦੀ ਕੋਈ ਵੀ ਇੱਥੇ ਹਿਊਮਨ ਫਾਰਮ ਫੋਰਮ ਦੇ ਵਿੱਚ ਨਹੀਂ ਆਉਂਦਾ ਹੈਗਾ।
ਸਹੀ। ਅੱਲਾ ਨੂੰ ਮੰਨ।
ਜਿਹੜਾ ਗੁਰੂ ਗੁਰੂ ਨਾਨਕ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਆਪਣੇ ਮੂਲ ਮੰਤਰ ਦੇ ਵਿੱਚ ਸਾਨੂੰ ਦੱਸ ਦਿੱਤਾ ਹੈਗਾ ਵੀ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਉਹ ਕੌਣ ਆ, ਉਹ ਕਿੱਦਾਂ ਆ, ਉਹ ਉਹ ਜੰਮਦਾ ਨਹੀਂ ਮਰਦਾ ਨਹੀਂ ਹੈਗਾ, ਉਹ ਕਿਸੇ ਫੋਰਮ ਵਿੱਚ ਨਹੀਂ ਆਉਂਦਾ।
ਅੱਲਾ ਤੋਂ।
ਸੋ ਜਿਹੜਾ ਖਾਲਸਾ ਹੈਗਾ ਆ ਉਹ ਕਿਸੇ ਨੂੰ ਵੀ ਬਿਲੋਂਗ ਨਹੀਂ ਕਰਦਾ ਹੈਗਾ, ਸਿਰਫ ਅਕਾਲ ਪੁਰਖ ਦੇ ਅਧੀਨ ਹੈਗਾ ਆ।
ਹੂੰ।
ਤੇ ਜਿਹੜਾ ਇਹੋ ਜਿਹਾ ਖਾਲਸਾ ਹੈਗਾ ਉਹ ਹਿੰਦੂ ਦਾ ਗੁਲਾਮ ਕਿਵੇਂ ਹੋ ਸਕਦਾ ਹੈਗਾ, ਇੱਕ ਸਵਾਲ ਪੈਦਾ ਹੋ ਰਿਹਾ ਹੈਗਾ।
ਬਿਲਕੁਲ, ਯਾਨੀ ਕਿ ਤੁਸੀਂ ਦੱਸਿਆ ਸਾਨੂੰ ਕਿ ਹਿੰਦੁਸਤਾਨ ਵਿੱਚ ਸਰਕਾਰ ਕਿਸੇ ਦੀ ਵੀ ਆਵੇ, ਚਾਹੇ ਕਾਂਗਰਸ ਦੀ ਸਰਕਾਰ ਆਵੇ, ਚਾਹੇ ਬੀਜੇਪੀ ਦੀ ਆਵੇ, ਚਾਹੇ RSS ਆਪ ਜਿਹੜਾ ਭਗਵੰਤ ਮੋਹਨ ਜਿਹੜਾ ਉਹ ਭਾਵੇਂ ਬਣ ਜਾਏ ਉੱਥੇ, ਜਾਂ ਇਧਰੋਂ ਸੋਨੀਆ ਗਾਂਧੀ ਆ ਜਾਏ, Indian ਸਟੇਟ ਦੀ ਜਿਹੜੀ ਪਾਲਿਸੀ ਹੈ, ਡੀਪ ਸਟੇਟ ਜਿਹੜੀ ਉਹਦੀ ਪਾਲਿਸੀ ਹੈ, ਉਹ ਉਹ ਪੰਜਾਬੀਆਂ ਦੇ ਵਿਰੁੱਧ ਰਹੇਗੀ, ਉਹ Khalistan ਦੇ ਵਿਰੁੱਧ ਰਹੇਗੀ ਤੇ ਉਹ ਸਿੱਖਾਂ ਦੇ ਵਿਰੁੱਧ ਰਹੇਗੀ। ਤੇ ਲੇਕਿਨ Sikh ਜਿਹੜੇ ਨੇ ਉਹਨਾਂ ਨੇ ਹਮੇਸ਼ਾ ਜਿਹੜੀ ਉਹ ਸਟਰਗਲ ਕੀਤੀ, ਹਮੇਸ਼ਾ ਜਿਹੜਾ ਲਲਕਾਰਿਆ ਇਹਨਾਂ ਨੂੰ, ਨਕਾਰਿਆ ਇਹਨਾਂ ਦੀਆਂ ਪਾਲਿਸੀਆਂ ਨੂੰ, ਔਰ ਹੁਣ ਵੀ ਪੂਰੀ ਦੁਨੀਆ ਵਿੱਚ ਜਿਹੜਾ ਆਪਣਾ ਉਹ ਇਸ ਦੀਆਂ ਪਾਲਿਸੀਆਂ ਨੂੰ ਡਿਫਾਈ ਕਰ ਰਹੇ ਆ ਪੂਰੇ Sikh Punjabi ਡਾਇਸਪੋਰਾ ਦੇ Sikh. ਤੁਸੀਂ ਵੀ ਜਨਾਬ ਉੱਥੇ ਸਟਰਗਲ ਕਰ ਰਹੇ ਹੋ। ਇੱਕ ਆਖਰੀ, ਸਿਰਫ ਆਖਰੀ ਛੋਟਾ ਜਿਹਾ ਮੁਖਤਸਰ ਦਾ ਤੁਸੀਂ ਜਵਾਬ ਦੇਣਾ ਸਿੰਘ ਸਾਹਿਬ, ਕਿ ਜਿਹੜਾ ਇਹ Khalistan Referendum ਦੀ ਤਰਫ ਅਸੀਂ ਗਏ ਆ, ਜਿਹੜਾ ਪੁਰਅਮਨ ਸੰਘਰਸ਼ ਅਸੀਂ ਕਹਿੰਦੇ ਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਇਹ ਅਸੀਂ ਕਿੰਨਾ ਕੁ ਜਲਦੀ ਜਾਂ ਕਿੰਨੀ ਜਲਦੀ ਅਸੀਂ ਆਪਣੀ ਮੰਜ਼ਿਲ ਦੇ ਨੇੜੇ ਹੋ ਸਕਦੇ ਹਾਂ ਰੈਫਰੈਂਡਮ ਰਾਹੀਂ?
ਦੇਖੋ, ਰੈਫਰੈਂਡਮ ਜਿਹੜਾ ਹੈਗਾ ਉਹ ਇੱਕ ਮਾਡਰਨ ਤਰੀਕੇ ਦਾ ਆਜ਼ਾਦੀ ਦਾ ਸੰਗਰਾਮ ਆ।
ਹੂੰ।
ਇਸ ਰੈਫਰੈਂਡਮ ਨੇ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ ਬਣਾਏ ਹੈਗੇ ਆ ਜਿਹੜੇ ਆਪਾਂ ਆਪਣੇ ਸਾਹਮਣੇ ਹੋਏ ਹੈਗੇ ਆ। ਅਤੇ ਰੈਫਰੈਂਡਮ ਮੈਨੂੰ ਚੇਤਾ ਆਇਆ ਵੀਹ ਸੌ ਤੇਰਾਂ ਦੇ ਵਿੱਚ ਜਦੋਂ ਪੰਨੂ ਸਾਹਿਬ ਇੰਗਲੈਂਡ ਆਏ ਸੀਗੇ, ਉਸ ਵੇਲੇ ਇੱਥੇ ਮੀਟਿੰਗਾਂ ਹੋਈਆਂ ਸੀ ਤੇ ਮੈਂ ਵੀ ਉਹਦੇ ਵਿੱਚ ਸ਼ਾਮਲ ਸੀਗਾ ਪੰਨੂ ਸਾਹਿਬ ਦੇ ਨਾਲ।
ਅੱਛਾ।
ਚਲੋ ਉਸ ਵੇਲੇ ਅਸੀਂ ਲੋਕਾਂ ਨੇ ਇੰਨਾ ਨਹੀਂ ਸੀ ਇਹਨੂੰ ਇੰਪੋਰਟੈਂਸ ਦਿੱਤੀ ਹੈਗੀ ਬਹੁਤ ਲੋਕਾਂ ਨੇ, ਪਰ ਇਹ ਇੱਕ ਵੈਰੀ ਗੁੱਡ ਆਈਡੀਆ ਸੀਗਾ, ਬਹੁਤ ਵਧੀਆ ਆਈਡੀਆ ਸੀਗਾ ਇਹ ਮਾਡਰਨ ਸਮੇਂ ਦਾ, ਅਸੀਂ ਕਿ ਆਜ਼ਾਦੀ ਕਿੱਦਾਂ ਲੈਣੀ ਹੈਗੀ।
ਹਾਂ ਹਾਂ ਹੂੰ
ਕਿਉਂਕਿ ਪਹਿਲਾਂ ਤੁਸੀਂ ਦੇਖਿਆ ਹੈਗਾ ਉੱਨੀ ਸੌ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ Punjab ਦੇ ਵਿੱਚ ਹਥਿਆਰਬੰਦ ਸੰਘਰਸ਼ ਚੱਲਿਆ।
ਅਬ ਹਥਿਆਰਬੰਦ ਸੰਘਰਸ਼ ਚੱਲੇ।
ਉਸ ਸੰਘਰਸ਼ ਨੇ ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੇ ਜਿਹੜਾ ਨੇ ਲੋਕ ਸਿੱਖਾਂ ਦਾ ਨੁਕਸਾਨ ਕੀਤਾ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ ਹੈਗਾ।
ਹੂੰ ਠੀਕ ਹੈ,
ਪਰ ਇਹਦੇ ਵਿੱਚ ਕਿਸੇ ਨੇ ਵੀ ਕੁਝ ਖੱਟਿਆ ਨਹੀਂ ਹੈਗਾ, ਭਾਰਤ ਨੇ ਵੀ ਕੁਝ ਨਹੀਂ ਖੱਟਿਆ ਹੈਗਾ, ਤੇ ਸਿੱਖਾਂ ਨੇ ਆਪਣਾ ਜਿਹੜਾ ਮਾਣ ਸੀ, ਮਰਿਆਦਾ ਸੀਗੀ, ਜਿਹੜੇ ਇਹਨਾਂ ਦੀ ਇਹਨਾਂ ਦਾ ਜਿਹੜਾ ਇਤਿਹਾਸ ਸੀ, ਇਹਨਾਂ ਨੇ ਉਤਰਾ ਦਿੱਤਾ। ਇੱਕ ਛੋਟੀ ਜਿਹੀ ਕੌਮ ਨੇ ਇੱਕ ਬਹੁਤ ਵੱਡੀ ਸਾਰੀ ਆਪਣੇ ਆਪ ਨੂੰ ਤਾਕਤ ਹੋਣ ਵਾਲੀ ਦੇ ਗੋਡੇ ਟੇਕ ਦਿੱਤੇ ਅਤੇ India ਜਿਹੜਾ ਸੀਗਾ ਉਹ ਉਸ ਵੇਲੇ ਇਕਾਨਵੇਂ ਦੇ ਵਿੱਚ ਬੈਂਕਰਪਟ ਹੋ ਗਿਆ ਸੀਗਾ।
ਇੰਜੀ ਗੱਲ, ਬਿਲਕੁਲ ਬਿਲਕੁਲ
ਤੁਹਾਨੂੰ ਇਸ ਚੀਜ਼ ਦਾ ਪਤਾ। ਬਾਕੀ ਰਹੀ ਗੱਲ ਲੰਮੀਆਂ ਚੌੜੀਆਂ ਕਹਾਣੀਆਂ, ਮੈਂ ਇਸ ਚੀਜ਼ ਜਿਹੜੀ ਹੈਗੀ ਆ ਰੈਫਰੈਂਡਮ ਹੈਗਾ ਆ, ਇਹ ਪੰਨੂ ਸਾਹਿਬ ਅਤੇ ਉਹਦੀ ਜਿਹੜੀ ਟੀਮ ਹੈਗੀ ਆ ਕੰਮ ਕਰ ਰਹੀ ਹੈਗੀ ਆ, ਮੈਂ ਉਹਨਾਂ ਨੂੰ ਆਪਣੇ ਤੁਹਾਡੇ ਇਸ ਚੈਨਲ ਦੇ ਰਾਹੀਂ ਵਧਾਈ ਵੀ ਦੇਣੀ ਚਾਹੂੰਗਾ, ਕਿਉਂਕਿ ਉਹਨਾਂ ਨੇ ਇੱਕ ਬਹੁਤ ਹੀ ਸੁਲਝੇ ਹੋਏ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਕੰਮ ਨੂੰ ਚਲਾਇਆ ਹੈਗਾ। ਬੜੀ ਉਹਨਾਂ ਦੀ ਵੱਡੀ ਮਿਹਨਤ ਹੈਗੀ ਆ ਤੇ ਸਾਡੀਆਂ ਅਰਦਾਸਾਂ ਹੈਗੀਆਂ ਉਹਨਾਂ ਦੇ ਨਾਲ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਕਿ Khalistan ਇਕੱਲਾ ਉਹਨਾਂ ਦਾ ਨਹੀਂ ਹੈ, Khalistan ਸਾਡੇ ਸਾਰੇ ਸਿੱਖਾਂ ਦਾ, ਸਾਰੇ ਪੰਜਾਬੀਆਂ ਦਾ, ਸਾਰੀ ਮਨੁੱਖਤਾ ਦਾ ਹੈਗਾ।
Khalistan ਸਭ ਦਾ
ਜੋ ਵੀ ਲੋਕ Khalistan ਦੇ ਨਾਗਰਿਕ ਹੋਣਗੇ, ਕਿਸੇ ਧਰਮ, ਨਸਲ, ਜਾਤ ਪਾਤ, ਉਹਨਾਂ ਦੇ ਨਾਲ ਇੱਕੋ ਜਿਹਾ ਵਤੀਰਾ ਕੀਤਾ ਜਾਊਗਾ, ਜਿਸ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਦੋ ਸੌ ਸਾਲ ਪਹਿਲਾਂ ਕੀਤਾ ਹੈਗਾ। ਸਾਡੇ ਕੋਲ ਇੱਕ ਬੜੀਆਂ ਵਧੀਆ ਐਗਜ਼ਾਮਪਲਾਂ ਹੈਗੀਆਂ, ਸਾਨੂੰ ਇਸ ਚੀਜ਼ ਦਾ ਮਾਣ ਹੈਗਾ।
ਐਗਜ਼ਾਮਪਲ ਹੈ।
ਪਰ ਮੈਂ ਇੱਕ ਗੱਲ ਇਹ ਕਹੂੰਗਾ ਜ਼ਰੂਰ, ਸਾਰੇ ਸਮੁੱਚੇ ਪੰਜਾਬੀਆਂ ਨੂੰ ਇਸ ਇਹ ਸੁਨੇਹਾ ਦੇਣਾ ਚਾਹੂੰਗਾ, ਸਮੁੱਚਾ Punjab, ਚਾਹੇ ਉਹ ਲਹਿੰਦਾ ਚਾਹੇ ਉਹ ਚੜ੍ਹਦਾ, ਚਾਹੇ ਉਹ ਹੁਣ ਹਰਿਆਣੇ ਦੇ ਰੂਪ ਵਿੱਚ ਹੈਗਾ, ਚਾਹੇ ਉਹ ਹਿਮਾਚਲ ਦੇ ਰੂਪ 'ਚ ਹੈਗਾ, ਚਾਹੇ ਉਹ ਰਾਜਸਥਾਨ ਦਾ ਨਾਰਦਰਨ ਏਰੀਆ ਹੈਗਾ ਜਿੱਥੇ Sikh ਵਸਦੇ ਹੈਗੇ, Punjabi ਵਸਦੇ ਹੈਗੇ ਆ, ਚਾਹੇ ਉਹ ਵੈਸਟਰਨ ਯੂਪੀ ਹੈਗਾ ਤੇ ਚਾਹੇ ਉੱਤਰਾਖੰਡ ਹੈਗਾ ਉਹਦੇ ਹਿੱਸੇ ਹੈਗੇ, ਚਾਹੇ ਜੰਮੂ ਦੇ ਹਿੱਸੇ ਚਾਹੇ ਜੰਮੂ ਦੇ ਹਿੱਸੇ ਹੈਗੇ ਆ, ਦਿੱਲੀ ਦੇ ਵਿੱਚ, ਇਹ ਸਾਰਾ ਫਿਊਚਰ ਇਹ ਸਾਰਾ ਫਿਊਚਰ ਸਾਡਾ Khalistan ਹੈ।
ਹੂੰ ਦਿੱਲੀ ਜੀ ਪਾ ਲਓ, ਦਿੱਲੀ ਵੀ ਪਾ ਲਓ ਥੋੜਾ ਵਿੱਚ।
ਇਸ Khalistan ਦੇ ਬਾਉਂਡਰੀਆਂ ਦੇ ਵਿੱਚ ਜਿਹੜੇ ਵੀ ਲੋਕ ਰਹਿੰਦੇ ਹੋਣਗੇ, ਕਿਸੇ ਨੂੰ ਵੀ ਕੋਈ ਵੀ ਸ਼ਿਕਾਇਤ ਨਹੀਂ ਹੋਵੇਗੀ, ਕਿਉਂਕਿ Khalistan ਜਿਹੜਾ ਹੈਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਧੀਨ ਚੱਲੂਗਾ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫਿਲਾਸਫੀ ਸੋਚ ਹੈਗੀ ਆ ਉਹਦੇ ਆਧਾਰ ਤੇ ਚੱਲੂਗਾ ਅਤੇ ਸਾਨੂੰ ਕਿਸੇ ਨੂੰ ਵੀ ਇਸ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈਗੀ। ਜਿਹੜਾ ਵੀ Punjabi ਇਹਦੇ ਵਿੱਚ ਹਿੱਸਾ ਪਾਉਣਾ ਚਾਹੁੰਦਾ ਹੈਗਾ ਮੋਸਟ welcome ਹੋਊਗਾ, ਕਿਉਂਕਿ ਜਿੰਨੇ ਅਸੀਂ ਤਕੜੇ ਹੋਵਾਂਗੇ ਉਨੀ ਛੇਤੀ Khalistan ਆਜ਼ਾਦ ਹੋਊਗਾ।
ਬਹੁਤ ਬਹੁਤ ਧੰਨਵਾਦ। ਤੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ, ਸਾਰੇ ਦੋਸਤਾਂ ਨੂੰ, ਸਾਰੇ ਸੁਣਨ ਵਾਲਿਆਂ ਨੂੰ, Punjabi ਮੇਰੇ ਨੂੰ ਦੋਸਤ ਦੱਸ ਦੇਵਾਂ ਕਿ ਜਿਹੜਾ ਰੈਫਰੈਂਡਮ ਹੈ ਅਗਲਾ, ਉਹ ਤੇਈ ਨਵੰਬਰ ਨੂੰ Ottawa ਦੇ ਵਿੱਚ ਉਹਦੀਆਂ ਵੋਟਾਂ ਪੈਣੀਆਂ। Canadian ਦੀ ਪਾਰਲੀਮੈਂਟ ਹੈ, ਉੱਥੇ ਸਟੇਜ ਲੱਗਣਾ, ਉੱਥੇ ਵੋਟਾਂ ਦਾ ਜਿਹੜਾ ਆਪਣਾ ਉਹ ਪੋਲਿੰਗ ਸਟੇਸ਼ਨ ਬਣਨਾ। ਸਾਰੇ ਜਿਹੜੇ ਮੇਰੇ ਉੱਥੇ ਭਰਾ ਨੇ, Punjabi ਭਰਾ ਨੇ, Sikh ਭਰਾ ਨੇ, ਉਹ ਵੱਧ ਚੜ੍ਹ ਕੇ ਉੱਥੇ ਦੀ ਕੈਂਪੇਨ ਚੱਲ ਰਹੀ ਹੈ ਤੇ ਉਹ ਉੱਥੇ ਹਿੱਸਾ ਲਵੋ। ਜੀ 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 ਸਿੰਘ ਸਾਹਿਬ।
ਹਾਂਜੀ, ਕਿਉਂਕਿ ਹੁਣ ਤੇਈ ਨਵੰਬਰ ਨੂੰ Ottawa ਦੇ ਵਿੱਚ ਹੈਗਾ ਆ, ਤੇ ਨਿਊਯਾਰਕ ਦੇ ਵਿੱਚ ਵੀ ਹੋਣਾ ਹੈਗਾ ਹਨਾ, ਹੋਰ ਵੀ ਹਾਲੇ
ਫਿਰ ਸਿਆਟਲ 'ਚ ਹੋਣਾ ਜੀ ਅਗਲਾ ਅਗਲਾ ਮਾਰਚ ਵਿੱਚ ਸਿਆਟਲ ਵਿੱਚ ਹੈ।
ਆਹ ਹੋ ਜਾ। ਤੇ ਬਾਕੀ ਰਹੀ ਗੱਲ, ਬਹੁਤ ਛੇਤੀ ਹੀ ਸਾਨੂੰ ਬੜੀ ਉਮੀਦ ਹੈਗੀ ਆ ਕਿ Punjab ਦੇ ਵਿੱਚ ਵੀ ਇਹ ਜਿਹੜਾ ਹੈਗਾ ਰੈਫਰੈਂਡਮ ਹੋਊਗਾ ਅਤੇ ਉਹਨਾਂ ਨੂੰ ਜਿਹੜੇ ਭਾਰਤੀ Hindutwa ਹੈਗਾ ਉਹ ਉਹਨੂੰ ਉਹਦੇ ਉਹ ਉਹ ਗੋਡੇ ਟੇਕ ਕੇ ਗੱਲ ਮੰਨੂਗਾ ਕਿ ਹਾਂ, Punjab ਦੇ ਵਿੱਚ ਵੀ ਰੈਫਰੈਂਡਮ ਅਸੀਂ ਕਰਨ ਦੀ ਇਜਾਜ਼ਤ ਦਿੰਦੇ ਹੈਗੇ ਆ।
ਲਓ ਜੀ, ਆਪਣਾ Punjab ਦੇ ਵਿੱਚ ਵੀ, ਚੜ੍ਹਦੇ Punjab ਦੇ ਵਿੱਚ ਵੀ ਇਹਦੀ ਰੈਫਰੈਂਡਮ ਜਾਂ ਪਲੀਬਿਸਾਈਟ ਜਿਹੜਾ ਉਹ ਹੋਣਾ ਜ਼ਰੂਰੀ ਹੈ, ਤਾਂ ਕਿ ਹਿੰਦੁਸਤਾਨੀ ਸਰਕਾਰਾਂ ਜਿਹੜੀਆਂ ਉਹ ਇੱਕੋ ਵਾਰੀ ਦੇਖ ਲੈਣ, ਇੱਕੋ ਵਾਰੀ ਫੈਸਲਾ ਕਰ ਲੈਣ ਕਿ ਜਿਹੜੇ ਚੜ੍ਹਦੇ Punjab ਵਿੱਚ ਜਿਹੜੇ ਤੀਹ ਮਿਲੀਅਨ Sikh ਰਹਿੰਦੇ ਨੇ ਉਹ ਕੀ ਚਾਹੁੰਦੇ ਨੇ, ਕਿਆ ਉਹ ਸਟੇਟਸ ਕੋ ਬਰਕਰਾਰ ਰੱਖਣਾ ਚਾਹੁੰਦੇ ਨੇ। ਅਗਰ ਉਹ ਸਟੇਟਸ ਕੋ ਦੇ ਹੱਕ 'ਚ ਵੋਟ ਦੇ ਦੇਣ ਤੇ ਫਿਰ ਜਿਹੜਾ ਅਸੀਂ ਵੀ, ਮੇਰੇ ਭਰਾ ਆਪਣਾ ਜਸਪਾਲ ਸਿੰਘ ਵੀ, ਗੁਰਪੰਤ ਸਿੰਘ ਵੀ, ਅਸੀਂ ਇਹਨਾਂ ਨੂੰ ਕਵਾਂਗੇ ਭਾਈ ਚੁੱਪ ਕਰਕੇ ਬਹਿ ਜਾਓ, ਕਿਉਂਕਿ Charda Punjab ਜਿਹੜਾ ਉਹ ਚਾਹੁੰਦਾ ਕਿ ਸਾਡਾ ਸਟੇਟਸ ਕੋ ਬਰਕਰਾਰ ਰਹੇ। ਪਰ ਅਗਰ ਅਗਰ ਜਿਹੜਾ ਚੜ੍ਹਦੇ Punjab ਦੇ ਲੋਕੀ ਜਿਹੜੇ ਨੇ ਉਹ Khalistan ਦੇ Khalistan ਦੇ ਪੱਖ 'ਚ ਜਾ ਕੇ ਵੋਟ ਪਾਉਂਦੇ ਨੇ ਤੇ ਫਿਰ ਹਿੰਦੁਸਤਾਨ ਦੀਆਂ ਸਰਕਾਰਾਂ ਨੂੰ ਵੀ ਕੋਈ ਥੋੜ੍ਹੀ ਜਿਹੀ ਸ਼ਰਮ ਤੇ ਥੋੜ੍ਹੀ ਜਿਹੀ ਹਯਾ ਚਾਹੀਦੀ ਹੈ ਕਿ ਕਮ ਸੇ ਕਮ ਉਹ ਦੱਬਣੇ ਤੋਂ ਬਾਜ਼ ਆ ਜਾਣ, ਕਬਜ਼ਾ ਜਿਹੜਾ ਨਾ ਉਹ ਛੱਡ ਦੇਣ। ਬਹੁਤ ਬਹੁਤ ਧੰਨਵਾਦ ਤੁਹਾਡਾ, ਅੱਜ ਮੈਂ ਤੁਹਾਡੀ ਇਤਿਹਾਸ ਨਾਲ ਮੁਲਾਕਾਤ ਕਰਵਾਈ। ਜਸਪਾਲ ਬੈਂਸ ਸਾਡੇ ਨਾਲ ਸਨ। ਮੈਂ ਕੋਸ਼ਿਸ਼ ਕਰਾਂਗਾ ਕਿ ਅੱਗੇ ਜਿਹੜੀਆਂ ਇਹਨਾਂ ਨੇ ਬਹੁਤ ਸਾਰੀਆਂ ਦੂਸਰੀਆਂ ਕਿਤਾਬਾਂ, ਚੁਰਾਸੀ ਦੀ ਕਿਤਾਬ ਤੇ ਛੋਟਾ ਜਿਹਾ ਖੁਲਾਸਾ ਚੈਪਟਰ ਅਸੀਂ ਖੋਲ੍ਹਿਆ, ਇਸ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਹੋਰ ਕਿਤਾਬਾਂ ਨੇ ਜਿਹਦੇ ਵਿੱਚ ਕਿ ਚੁਰਾਸੀ ਦੇ ਜਿਹੜੇ ਸਾਡੇ ਜਿਹਨਾਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਦੀਆਂ ਫੈਮਲੀਆਂ, ਇਮੀਡੀਏਟ ਫੈਮਲੀਆਂ ਜਿਹੜੀਆਂ ਕਿ Punjab ਛੱਡਣ 'ਚ ਮਜਬੂਰ ਹੋਈਆਂ, ਉਹਨਾਂ ਦੀਆਂ ਕਹਾਣੀਆਂ, ਫਿਰ ਜਿਹੜੇ ਲੋਕ ਜਿਹੜੇ ਸ਼ਹੀਦ ਹੋ ਗਏ ਉਹਨਾਂ ਦੀਆਂ ਕਹਾਣੀਆਂ, ਬਹੁਤ ਵੱਡੀਆਂ ਵੱਡੀਆਂ ਕਹਾਣੀਆਂ ਸਾਡੇ ਜਸਪਾਲ ਸਾਹਿਬ ਨੇ ਲਿਖੀਆਂ ਆਪਣੀ ਕਿਤਾਬ ਵਿੱਚ। ਅਸੀਂ ਆਇੰਦਾ ਜਿਹੜੀ ਗੁਫ਼ਤਗੂ ਕਰਾਂਗੇ, ਅੱਗੇ ਜਿਹੜੀ ਗੱਲਬਾਤ ਕਰਾਂਗੇ, ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਉਹ ਕਹਾਣੀਆਂ ਵੀ ਇਹਨਾਂ ਦੇ ਕੋਲੋਂ ਸੁਣੀਏ ਤਾਂ ਕਿ ਅਸੀਂ ਤਾਂ ਕਿ ਅਸੀਂ ਕਮ ਸੇ ਕਮ ਜਿਹੜਾ ਜਾਗਰੂਕ ਹੋਈਏ ਆਪਣੇ, ਯਾਨੀ ਕਿ ਉਹਦੇ ਤੇ ਸਾਡੀ ਪ੍ਰਭਾਵਿਤ ਹੋਈਏ ਸਾਡੀ ਸਿਸਟਮ। ਬਹੁਤ ਬਹੁਤ ਧੰਨਵਾਦ।